ਇੱਕ ਆਪਣਾ ਜਿਹੜਾ ਮੁੰਡਾ ਸੀ, ਉਹ ਫੈਨ ਭਲਵਾਨ ਫਰੰਦੀ ਦਾ।
ਅੱਛਾ।
ਤੇ ਜਿਹੜਾ ਬਾਪੂ ਸੀ, ਉਹ ਸੁਖਮਨ ਦਾ। ਜਿਹਦੀ ਆਪਾਂ ਗੱਲ ਕਰਦੇ, ਕਬੱਡੀ ਵੇਖਣ ਛੱਡਤੀ ਉਹਨਾਂ ਨੇ।
ਹਾਂ ਹਾਂ।
ਇਹ ਘਰੇ ਲੜ ਪੈਂਦੇ ਹੁੰਦੇ ਸੀ। ਉਹਦੀ ਮਾਤਾ ਨੇ ਕਹਿਣਾ, ਇਹਨਾਂ ਮੈਨੂੰ ਲੱਗਦਾ ਕਬੱਡੀ ਉਹ ਖੇਡਦੇ ਤੇ ਕੰਮ ਇੱਧਰ ਹੋ ਜਾਣਾ ਕਿਸੇ ਦਾ।
ਕੰਮ ਇੱਧਰ ਹੋ ਜਾਣਾ।
ਸਹੀ ਗੱਲ ਆ ਏਦਾਂ ਹੀ।
ਬਹੁਤਾ ਲੜਦੇ ਹੁੰਦੇ ਸੀ ਤੇ ਉਹਨੇ ਕਹਿਣਾ, ਹਾਂ ਉੱਧਰ ਫੜ ਲਿਆ ਅੱਜ।
ਹਾਂ।
ਉਹ ਜੇ ਨਹੀਂ ਫੜਿਆ ਗਿਆ ਉਸਤਾਦ, ਹਾਂ ਫੜਿਆ ਨਹੀਂ ਗਿਆ ਜੀ।
ਹਾਂ।
ਹੁਣ ਐ ਬਹੁਤਾ ਲੜਦੇ ਹੁੰਦੇ ਸੀ ਤੇ।
ਸੁਖਮਨ ਤੇ ਉਹਨੇ ਵੇਖਿਆ ਨਹੀਂ ਜਦੋਂ ਸੁਖਮਨ 18 18 19 19 ਕਬੱਡੀਆਂ ਪਾਉਂਦਾ ਹੁੰਦਾ ਸੀ। 19 19 20 20 ਕਬੱਡੀਆਂ ਸ਼ੋਅ ਮੈਚ ਦੀਆਂ।
ਸਹੀ ਗੱਲ।
ਉਹ ਹੁਣ ਲੋਕੀ ਉਹ ਚਾਰ ਕਬੱਡੀਆਂ ਪਾਉਂਦੇ ਤੇ ਕਹਿੰਦਾ ਸੁਖਮਨ ਫਿੱਟ ਆ, ਸੁਖਮਨ ਫਿੱਟ ਆ। ਉਹ ਮੈਂ ਨਾ ਸੁਖਮਨ ਤੁਸੀਂ ਵੇਖਿਆ ਹੀ ਨਹੀਂ ਫਿਰ, ਜਿਨ੍ਹਾਂ ਨੇ ਵੇਖਿਆ ਉਹਨੂੰ ਪੁੱਛੋ।
ਵੇਖਿਆ ਹੀ ਨਹੀਂ।
ਕਬੱਡੀ ਕਿੰਨੇ ਫੜਦੇ ਨਾ ਭਾਜੀ, ਤਾਂ ਰੌਲਾ ਪੈ ਗਿਆ ਸੀ।
ਇਹ ਜੱਫਾ ਪਾਇਆ ਸੀਗਾ ਆਪਣੇ ਸ਼ਾਹ ਖਵਾਸਪੁਰੀਏ ਨੇ।
ਅੱਛਾ।
ਉਹਦਾ ਰੌਲਾ ਪੈ ਗਿਆ ਸੀ, ਸੁਖਮਨ ਭਾਵੇਂ ਨੂੰ ਜੱਫਾ ਪੈ
ਕੋਈ ਉਦੋਂ ਕੋਈ ਲਾਈਵ ਨਹੀਂ ਸੀ ਚੱਲਦਾ ਹੁੰਦਾ,
ਹਾਂ ਹਾਂ।
ਗਿਆ, ਜੱਫਾ ਪੈ ਗਿਆ।
ਕਿਤੇ ਕੋਈ ਨਹੀਂ ਲਾਈਵ ਚੱਲਦਾ ਹੁੰਦਾ ਲਾਲਾ।
ਹੂੰ
ਤੇ ਜਦੋਂ ਉਹਨੂੰ ਜੱਫਾ ਪਿਆ ਨਾ, ਇੱਥੇ ਮਾੜੀ ਮੇਘੇ ਦੇ ਲਾਗੇ ਕਿਤੇ ਪਾਇਆ ਉਹਨੇ
ਹਾਂਜੀ ਹਾਂਜੀ,
ਹੂੰ ਹੂੰ।
ਸ਼ਾਹ ਨੇ ਖਵਾਸਪੁਰੀਏ ਨੇ।
ਰੌਲਾ ਪੈ ਗਿਆ, ਸੁਖਮਨ ਭਾਈ ਨੂੰ ਜੱਫਾ ਪੈ ਗਿਆ ਜੀ।
ਚੱਲ ਸੁਖਮਨ ਨੂੰ ਜੱਫਾ ਪੈ ਗਿਆ, ਸੁਖਮਨ ਨੂੰ ਜਿੱਥੇ ਉਹੀ ਗੱਲਾਂ ਦੀਆਂ ਸ਼ਾਹ ਨੇ ਪਾਇਆ, ਸ਼ਾਹ ਨੇ ਪਾਇਆ, ਪਤਾ ਪਤਾ ਨਹੀਂ।
ਹੁਣ ਤੇ ਚਾਰ ਪੰਜ ਖਾ ਕੇ ਕਹਿ ਜਾਂਦੇ ਕੋਈ ਗੱਲ ਨਹੀਂ ਆ।
ਜੱਗੂ ਚੋਲੇ ਵਾਲਾ। ਹੋਰ ਜੱਗੂ, ਠੀਕ ਠਾਕ?
ਹੋਰ ਭਾਈ, ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਜੇ?
ਵਾਹ, ਵਧੀਆ ਵਧੀਆ।
ਕਹਿੰਦੀ ਨਵੇਂ ਕੱਪੜੇ ਪਾ।
ਅੱਛਾ
ਮਾੜਾ ਜਿਹਾ ਨਵੇਂ ਕੱਪੜੇ ਪਾ। ਮੈਂ ਕਿਹਾ ਨਹੀਂ, ਵੀਰ ਆਉਂਦਾ ਆਪਣਾ, ਨਵੇਂ ਕੱਪੜੇ ਦੀ ਨੀ ਗੱਲ ਕੋਈ।
ਅੱਛਾ, ਮੈਨੂੰ ਨਾ ਭੁਲੇਖਾ ਪੈ ਗਿਆ ਘਰ ਦਾ।
ਆਜੋ ਆਜੋ ਭਾਈ ਆਜੋ। ਉਹ ਆਹ ਭਾਈ ਸਾਹਿਬ ਡੱਕਿਆ ਸੀ।
ਸਤਿ ਸ੍ਰੀ ਅਕਾਲ ਮਾਤਾ ਜੀ। ਪਹਿਲੋਂ ਤਾਂ ਮੁਬਾਰਕਾਂ ਤੁਹਾਨੂੰ, ਜੱਗੂ ਨੂੰ ਮੋਟਰਸਾਈਕਲ ਮਿਲਿਆ।
ਹੋਰ ਕਿਦਾਂ, ਠੀਕ ਠਾਕ ਹੋ?
ਜੱਗੂ, ਤੈਨੂੰ ਮੁਬਾਰਕਾਂ ਯਾਰ।
ਹਾਂਜੀ ਹਾਂਜੀ, ਵੀਰੇ ਨੂੰ ਪਿਆਰੀਆ ਬਹੁਤ ਬਹੁਤ ਮੁਬਾਰਕਾਂ।
ਬੜੀ ਖੁਸ਼ੀ ਹੋਈ ਮਾਤਾ ਜੀ।
ਆ ਵੀ ਸੰਗਦੀ ਆ ਭਰਾ, ਲੈ ਲੈ ਲੈ।
ਇਹ ਜੱਗੂ ਕਿਹਨਾਂ ਨੇ ਦਿੱਤਾ ਮੋਟਰਸਾਈਕਲ?
ਇਹ ਆਪਣੇ ਭਰਾ ਹੀ ਨੌਸ਼ਹਿਰੇ ਦੇ, ਕਰਨ ਭਰਾ ਆਪਣਾ।
ਅੱਛਾ।
ਤੇ ਹੋਰ ਜਰਮਨ ਭਰਾ, ਸਾਰੇ ਭਰਾ ਆਪਣੇ, ਉਹਨਾਂ ਦਾ ਮਤਲਬ ਇੱਕ ਦੁੱਗਰੀ ਤੋਂ ਵੀਰ ਜੋਬਨ।
ਹੂੰ। ਅੱਛਾ ਅੱਛਾ, ਕਿਹੜੇ ਟੂਰਨਾਮੈਂਟ ਤੇ?
ਇਹ ਆਪਣੇ ਇੱਥੇ ਸ਼ੇਖੂਪੁਰੀ ਸਾਹਿਬ।
ਅੱਛਾ।
ਆਪਣੇ ਲਾਗੇ ਹੀ ਹਨਾ ਭਾਜੀ, ਆ ਜਾਓ।
ਹੋਰ ਮਾਤਾ ਜੀ, ਸਿਹਤ ਠੀਕ ਠਾਕ ਆ? ਹਾਂਜੀ, ਪਰਿਵਾਰ ਸਭ ਵਧੀਆ, ਸਭ ਵਧੀਆ ਜੀ।
ਇਹ
ਕਬੱਡੀ ਗਿਫਟ ਜੱਗੂ Chohla sahib. ਮਾਤਾ ਜੀ, ਉਦਾਂ ਜਦੋਂ ਇਦਾਂ ਦੇ ਸਨਮਾਨ ਮਿਲਦੇ, ਖੁਸ਼ੀ ਤਾਂ ਹੁੰਦੀ ਹੋਣੀ ਹੈ ਨਾ?
ਬਹੁਤ ਜ਼ਿਆਦੀ, ਬਹੁਤ ਜ਼ਿਆਦੀ ਖੁਸ਼ੀ ਕਿ ਥੋੜੀ ਜਿਹੀ।
ਹੂੰ।
ਠੀਕ ਹੈ,
ਧੰਨਵਾਦ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਇੰਨਾ ਵੱਡਾ ਸਬੰਧ ਕੀਤਾ।
ਸਹੀ ਗੱਲ ਹੈ ਮਾਤਾ ਜੀ।
ਸਹੀ ਗੱਲ ਹੈ।
ਬਹੁਤ ਉਹਨਾਂ ਦੀਆਂ ਮਹਾਰਾਜ ਵੱਡੀਆਂ ਵੱਡੀਆਂ ਉਮਰਾਂ ਕਰੇ, ਤਰੱਕੀਆਂ ਕਰੇ ਮਾਲਕ ਉਹਨਾਂ ਨੂੰ ਸੱਚੇ ਪਾਤਸ਼ਾਹ।
ਹਾਂਜੀ।
ਅਮਰੀਕਾ ਵਾ ਭਰਾ।
ਅੱਛਾ, ਅਮਰੀਕਾ, ਠੀਕ ਹੈ, ਠੀਕ।
ਵਾਹਿਗੁਰੂ। ਨਹੀਂ ਝੂਠ ਮਾਰੀ।
ਕੋਈ ਨਹੀਂ, ਕੋਈ ਨਹੀਂ। ਹੋਰ ਜੱਗੂ?
ਬੜੀ ਕਿਰਪਾ
ਬੱਲੇ, ਆਹ ਦੇਖੋ ਜੱਗੂ ਦੇ ਸਨਮਾਨ।
ਬੱਤੀ ਚੱਲ ਗਈ ਭਾਈ ਯਾਰ। ਨਹੀਂ, ਉਦੋਂ ਬੱਤੀ ਚੱਲ ਗਈ ਪਰ ਬੈਟਰ ਤੇ ਆ ਉਹ ਦੂਜਾ ਆਪਣਾ ਬਲਬ ਨਹੀਂ ਹੈਗਾ।
ਪੱਖੇ ਦੀ ਲੋੜ ਹੀ ਨਹੀਂ। ਅੱਛਾ ਅੱਛਾ, ਕੋਈ ਚੱਕਰ ਨਹੀਂ।
ਛੱਡ ਗਈ ਨਹੀਂ ਤੇ ਵੇਖ ਲਓ।
ਨਹੀਂ, ਕੋਈ ਚੱਕਰ ਨਹੀਂ, ਪੱਖਾ ਨਾ ਛੱਡੀ ਭਰਾ।
ਆਜੋ ਆਜੋ, ਤੁਸੀਂ ਆਓ, ਬਹੁਤ ਹੀ ਗਰੀਬ ਦੇ ਘਰੇ ਆਏ ਤੇ ਆਓ ਆਓ।
ਲੈ ਦੱਸ।
ਤੂੰ ਤਾਂ ਹੀਰਾ ਬੰਦਾ, ਤੂੰ ਗਰੀਬ ਥੋੜੀ ਆ ਦੱਸ।
ਇਸ ਤਰ੍ਹਾਂ ਉਹ ਮਹਾਰਾਜ ਬਸ ਕਰੋ, ਉਹ ਬਸ। ਵਾਹਿਗੁਰੂ ਮਹਾਰਾਜ, ਗਰੀਬ ਦੇ ਵੀਡੀਓ ਬਣਾਈ ਜਾਂਦੇ ਨੇ, ਕੀ ਕਰਨਾ।
ਜੱਗੂ, ਆਹ ਫੋਟੋ ਕਦੋਂ ਦੀ ਤੇਰੀ?
ਇਹ ਫੋਟੋ ਭਾਈ ਹਿਮਾਲਿਆ ਖੇਡਿਆ 70 ਕਿਲੋ।
ਅੱਛਾ।
ਨੇਕ ਭਾਈ ਵੱਲੋਂ, ਨੇਕ ਭਾਈ ਨੇ ਗਾੜੀ ਖੜਿਆ ਸੀ ਆਪਾਂ ਨੂੰ ਉੱਥੇ ਜਹਾਜ਼ ਭਾਈ ਨਾਲ।
ਹੂੰ।
ਨੇਕ ਭਾਈ ਤੁਸੀਂ ਜਾਣਦੇ ਨੇ ਭਾਈ ਮਾਲੂ ਭਾਈ ਨੂੰ?
ਅੱਛਾ। ਹਾਂ ਹਾਂ, ਜਾਣਦਾ।
ਉਹਨਾਂ ਨਾਲ ਬਹੁਤ ਖੇਡੇ, ਉਹਨਾਂ ਨੇ ਬਹੁਤ ਮੈਚ ਖਿਡਾਏ, ਉਹਨਾਂ ਦੇ ਘਰੇ ਵੀ ਰਹੇ ਆ। ਹੈਪੀ ਭਾਈ ਬੜੇ ਨਾਈਸ।
ਹੂੰ ਹੂੰ।
ਹੁਣ ਤੁਸੀਂ ਪਾਣੀ ਪੀਓਗੇ, ਠੰਡਾ ਪੀਓਗੇ?
ਹਾਂਜੀ ਮਾਤਾ ਜੀ।
ਪਾਣੀ ਲਿਆਦਾ ਏ।
ਲੈ ਦੱਸ, ਪਾਣੀ ਨੂੰ ਕੀ ਆ? ਹੂੰ।
ਪਾਣੀ ਨਾ ਠੰਡਾ ਪੀਓਗੇ। ਤੁਹਾਨੂੰ ਵੇਖਿਆ ਪਾਸ਼ਾ ਟੂਰਨਾਮੈਂਟ ਤੇ, ਮੈਂ ਕੱਲ ਸ਼ੋਅ ਮੈਚ ਨਹੀਂ ਸਰਹਾਲੀ ਆ ਉਹ, ਮੈਂ ਵੇਖਣ ਲਾਈ ਮੈਚ ਤੇ ਮੈਂ ਕਿਹਾ ਬੜਾ ਜੱਫਾ ਭਰਾਇਆ ਨਾ ਬੰਦੇ ਨਾਲ।
ਸਰਹਾਲੀ। ਹਾਂ ਹਾਂ, ਪੂਰਾ।
ਸੰਦੀਪ ਭਾ ਨੇ ਜੱਫਾ ਬੜਾ ਭਰਾਇਆ।
ਇੱਥੋਂ ਪਤਾ ਲੱਗਦਾ ਬੰਦੇ ਸੈਕਸੀ।
ਤਜਰਬਾ ਤਜਰਬਾ ਇੱਕ ਹੈ ਨਾ ਤਜਰਬਾ ਬੰਦੇ।
ਹਾਂ
ਮੈਂ ਆ ਵੇਖਿਆ ਜਿੱਦਾਂ ਅਸੀਂ ਮੰਨ ਲਾ ਬਹਿ ਜਾਂਦੇ ਆ, ਖੇਡ ਕੇ ਬਾਹਰ ਆਣ ਕੇ ਬਹਿ ਜਾਂਦੇ ਨਾ, ਉਸਤਾਦ ਭਾ ਮਿਹਨਤ ਲਾਉਂਦਾ ਹੁੰਦਾ।
ਹਾਂ ਹਾਂ।
ਸਹੀ ਗੱਲ ਹੈ, ਅਸੀਂ ਕੱਪੜੇ ਪਾ ਕੇ ਗੱਡੀਆਂ 'ਚ ਵੜ ਜਾਂਦੇ ਆ।
ਹੂੰ
ਉਸਤਾਦ ਬੰਦਾ ਹੋਵੇ ਤੇ ਪਹਿਲਾਂ ਸਾਨੂੰ ਘੱਲੇ ਵੀ ਪਹਿਲਾਂ ਤੁਸੀਂ ਜਾਓ, ਤੇ ਇੱਕ ਬੰਦਾ ਕਹਿੰਦਾ ਜੱਗੂ ਹੁਣੀ ਬਾਅਦ ਚ ਆਉਂਦੇ ਆ, ਸੰਦੀਪ ਭਣ ਪਹਿਲਾਂ ਜਾਂਦਾ ਵਾ।
ਹੂੰ। ਪਹਿਲਾਂ ਜਾਂਦਾ।
ਮੈਂ ਕਿਹਾ ਨੂੰ ਪਤਾ ਨੀ ਲੱਗਦਾ ਕਦੋਂ ਭਾਜੀ ਭੱਜ ਜਾਂਦਾ ਗਰਾਊਂਡ 'ਚ, ਸਾਡੇ ਤੋਂ ਪਹਿਲਾਂ ਹੀ ਚੱਲ ਜਾਂਦਾ ਗਰਾਊਂਡ 'ਚ ਭਾਅ ਦੇ, ਭਾਵੇਂ ਕੋਈ ਨਹੀਂ ਨਾ ਗਿਆ, ਉਸਤਾਦ ਪਹਿਲਾਂ ਹੀ ਚੱਲ ਜਾਂਦਾ ਹੈ। ਇਹ ਇੱਕ ਚੀਜ਼ ਬੜੀ ਤਗੜੀ ਹੈ ਨਾ ਕਹਿੰਦੇ।
ਯਾਰ, ਇੰਨੇ ਸਾਲ ਹੋ ਗਏ ਆ, ਗਰਾਊਂਡ ਦੀ ਕਦਰ ਕਰਨੀ ਉਹਨਾਂ ਤੋਂ ਸਿੱਖੇ ਬੰਦਾ।
ਆਹੋ, ਨਹੀਂ ਫਿਰ ਵੀ ਏਡਾ ਪਲੇਅਰ ਹੋਵੇ ਤੇ ਕਹਿੰਦਾ ਹੀ ਆ ਕਿ ਮੈਂ ਐਂਡ ਤੇ ਆਊਂਗਾ ਜਾਂ ਥੋੜ੍ਹਾ ਵਿਚਕਾਰ ਜੇ ਹਨਾ ਸਾਰਿਆਂ ਨੂੰ ਘੱਲ ਕੇ, ਪਰ ਨਹੀਂ, ਸਾਡਾ ਬੰਦਾ ਕੋਈ ਵੀ ਨਹੀਂ ਨਾ ਗਰਾਊਂਡ 'ਚ ਗਿਆ, ਉਹਨੇ ਪਹਿਲਾਂ ਹੀ ਜਾਣਾ ਭਾਜੀ ਨੇ।
ਹੂੰ। ਜੱਗੂ, ਵੈਸੇ ਝਿੜਕਾਂ ਵੀ ਪੈ ਜਾਂਦੀਆਂ?
ਹਾਂ, ਕਹਿ ਦਿੰਦੇ ਕਦੇ ਜੇ ਲੱਗੀਦਾ ਨਾ ਗਲਤ ਲੱਗੀਦਾ, ਸਮਝਾ ਦਿੰਦੇ ਆ ਕਿ ਪੁੱਤ ਇੱਥੋਂ ਨਹੀਂ ਲੱਗੀਦਾ ਹੁੰਦਾ, ਇੱਦਾਂ ਲੱਗਣਾ ਸੀ।
ਹਾਂ ਹਾਂ। ਹੂੰ
ਇੱਕ ਚੀਜ਼ ਹੋਰ ਵੇਖੀ ਜੇ ਮੈਂ, ਜੇ ਕਹਿ ਦੇ ਨਾ ਭਾਈ ਇੱਥੋਂ ਆਹ ਤਾਪ ਮਾਰਦੇ, ਇੱਥੋਂ ਫੜਦੇ, ਉਹ ਬੰਦਾ ਫੜਿਆ ਜਾਂਦਾ ਹੈ।
ਹੂੰ
ਸੱਚੀ ਗੱਲ ਇਹ ਬੜੀ ਵਾਰੀ ਨੋਟ ਕੀਤੀ ਆ। ਆਹ ਜਿਹੜਾ ਆਹ ਜਿਹੜੀ ਕਾਰ ਵੀ ਪਾ ਦੋ ਪੈ ਜਾਂਦੀ ਹੈ ਭਾਈ, ਭਜਾ ਦੀ ਵੱਖਰੀ ਗੱਲ ਆ, ਪਰ ਉਹ ਕਾਰ ਵੀ ਪੈ ਜਾਂਦੀ ਇੱਕ ਵਾਰੀ। ਫਿਰ ਇੱਕ ਲੱਗਣ ਤੋਂ ਨਹੀਂ ਕਹਿਣਾ ਵੀ ਲੱਗੀ ਨਾ ਹੋਵੇ, ਇਹੋ ਕਹਿਣਾ ਲੱਗ ਜਾ ਦੂਜੇ ਨੂੰ, ਤੂੰ ਸੁੱਤਾ ਕੀ ਕਰਨ ਡਿਆ, ਉੱਠ ਲੱਗ।
ਹੂੰ ਹੂੰ
ਉਹ ਜਿੱਦਾਂ ਆਪਣਾ ਉਹ ਆ ਕੀ ਨਾਂ ਉਹਦਾ ਆਪਣਾ ਸੁੱਖ, ਉਹ ਲੱਗ ਜਾ, ਉਹ ਲੱਗ ਜਾ ਭਰਾਵਾ, ਟੱਚ ਲੈ ਲਾ ਹਨਾ ਸਾਨੂੰ ਵੀ ਵਧੀਆ ਪਾਉਂਦਾ ਫਿਰ, ਬਹੁਤ ਸੋਹਣਾ ਜੱਫੇ ਪਾਉਂਦਾ ਹਾਂਜੀ, ਯੂਰਪ ਖੇਡ ਕੇ ਆਇਆ।
ਹੂੰ। ਸੁੱਖ ਵੀ ਵਧੀਆ ਪਲੇਅਰ, ਮੈਂ ਕੱਲ ਪਹਿਲੀ ਦੀ ਦੇਖੀ ਉਹਦੀ ਗੇਮ, ਵਧੀਆ ਪਲੇਅਰ ਆ। ਹੂੰ ਹੂੰ।
ਬਾਕੀ ਏਕਮ ਤਾਂ ਸਤਾਰਾ ਚਮਕਣ ਦਿਆ ਵਾ ਤੇ ਇਨਸਾਨ ਬੜਾ ਵਧੀਆ, ਬਹੁਤਾ ਵਧੀਆ, ਜ਼ਿਆਦਾ ਬੋਲਦਾ ਵੀ ਨਹੀਂ,
ਹਾਂ, ਨਹੀਂ, ਇੱਕ ਵਧੀਆ। ਹੂੰ। ਬੰਦੇ ਦਾ ਇਲਾਕਾ ਯਾਰ, ਬਾਕੀ ਮਿਹਨਤ ਆ ਉਹਦੀ।
ਜਦੋਂ ਮਾਲਕ ਵੱਲ ਹੋਵੇ। ਹਾਂਜੀ, ਕਿ ਗਰੀਬੀ ਵੇਖੀ ਇਹਨੇ ਜਰਾ, ਗਰੀਬੀ 'ਚ ਉੱਠਣ ਵਾਲੀ।
ਹੂੰ।
ਮੇਰੇ ਨਾਲ ਚਾਰ ਭੈਣਾਂ ਸ਼ਾਇਦ ਉਹਦੀਆਂ, ਬਹੁਤ ਮਦਦ ਘਰੋਂ, ਤੇ ਹੁਣ ਮਾਲਕ ਦੀ ਕਿਰਪਾ ਹੋ ਗਈ ਵੇਖ
ਕਿਰਪਾ ਹੋ ਗਈ।
ਸਤਾਰਾ ਚਮਕਿਆ ਇੱਕ ਪੂਰਾ।
ਹੂੰ। ਜੱਗੂ ਵੀਰੇ, ਇਹਨਾਂ 'ਚ ਸਭ ਤੋਂ ਪਹਿਲੀ ਟਰੋਫੀ ਕਿਹੜੀ ਆ?
ਇਹ ਭਾਈ ਸਭ ਤੋਂ ਪਹਿਲੀ ਉਹ ਲੱਗੀ
ਕਿੱਥੇ?
ਜਿੱਥੇ ਉਹ ਇੱਕ ਲੱਗਾ ਕੱਪ ਨਹੀਂ ਲੱਗਾ, ਜਿੱਥੇ ਲੱਗਾ ਸਾਡਾ ਕਬੱਡੀ ਕੱਪ, ਇਹ ਤੋਂ ਬੜਾ ਉਹਦੇ ਨਾਲ ਲੱਗੇ ਪਈ ਜਿਹੜੀ।
ਹਾਂ ਹਾਂ। ਅੱਛਾ ਅੱਛਾ ਅੱਛਾ, ਉਹ ਸਾਹਮਣੇ।
ਹਾਂ, ਇਹ ਮੈਂ ਪਤਾ ਨਹੀਂ ਕਿੰਨੇ ਕਿਲੋ ਖੇਡਿਆ ਸੀ, ਮੇਰੇ ਤੇ ਲਿਖਿਆ ਹੋਣਾ।
ਹੂੰ।
42 ਕਿਲੋ ਲਿਖਿਆ ਯਾਰ।
ਅੱਛਾ।
ਉਹਦਾ 35 ਕਿਲੋ ਦੇ ਦੋ ਮੈਚ ਖੇਡਿਆ।
ਹੂੰ।
42 ਕਿਲੋ ਪਹਿਲੀ ਟਰਾਫੀ ਇਹ ਮੇਰੇ ਇੱਕ ਮੈਚ ਵਿੱਚ ਬੈਸਟ ਵੀ ਨਿਕਲਿਆ ਸੀ। ਤੇ ਉਹ ਮੈਨੂੰ ਕਹਿੰਦੇ ਮੇਰੇ ਨਾਲ ਦੇ ਉਹ ਆਪਣੇ ਸੀਨੀਅਰ ਸੀ, ਉਹ ਕਹਿੰਦੇ ਜਾਂ ਤਾਂ ਆਹ ਸ਼ੀਲਡ ਦੇ ਦੇ ਜਾਂ ਬੈਸਟ ਵਾਲੀ ਦੇ ਦੇ।
ਹੂੰ। ਅੱਛਾ।
ਮੈਂ ਉਹ ਬੈਸਟ ਥੋੜ੍ਹੀ ਜਿਹੀ ਛੋਟੀ ਸੀ, ਮੈਂ ਕਿਹਾ ਤੁਸੀਂ ਇਹ ਰੱਖ ਲਓ। ਉਦੋਂ ਪਹਿਲੀ ਵਾਰੀ ਨਵਾਂ ਨਵਾਂ ਹਾਲੇ ਖੇਡਣ ਦੇ ਸੀ।
ਹੂੰ।
ਤੇ ਬਾਕੀ ਕਿਰਪਾ ਹੀ ਆ ਭਾਈ ਮਹਾਰਾਜ ਦੀ, ਵਾਧੂ ਮਿਹਰ ਉਹਦੀ।
ਵਧੀਆ ਯਾਰ ਜੱਗੂ,
ਹਾਂਜੀ, ਨਹੀਂ ਹੁੰਦੀ ਭਾਜੀ।
ਇੰਨਾ ਕੁਛ ਯਾਰ ਜੱਗੂ।
ਨਹੀਂ ਭਾਜੀ, ਮੰਨਿਆ ਕਰੋ, ਸੇਵਾ ਕਿੱਥੇ ਹੋਈ ਹੈ, ਸੇਵਾ ਕਰ ਨਹੀਂ ਸਕਦੇ ਤੁਹਾਡੀ ਤੇ।
ਨਹੀਂ ਕਰਦਾ।
ਨਹੀਂ, ਤੁਹਾਡੀ ਬਹੁਤ ਵੱਡੀ ਸੇਵਾ ਲਾਈ ਮਹਾਰਾਜ ਨੇ, ਅਸੀਂ ਕਰਦੇ ਨਾ ਇਹ ਤਾਂ ਕੁਛ ਨਹੀਂ ਆ, ਤੁਹਾਡੀ ਸੇਵਾ ਬਹੁਤ ਵੱਡੀ ਲਾਈ ਮਹਾਰਾਜ ਨੇ। ਹਰ ਕੋਈ ਤੁਹਾਡੀ ਹਰ ਕੋਈ ਚੱਲੀ ਜਾਂਦੀ, ਮਹਾਰਾਜ ਦੀ ਕਿਰਪਾ ਹੀ ਆ,
ਜੱਗੂ, ਗੁਰਬਾਣੀ 24 ਘੰਟੇ ਚੱਲਦੀ ਰਹਿੰਦੀ ਘਰੇ? ਅੱਛਾ।
ਆਪੇ ਚਲਾਈ ਜਾਂਦਾ ਤੇ ਮਹਾਰਾਜ।
ਹੂੰ।
ਤੁਹਾਡੀ ਗੱਲ ਕਰਦਾ ਭਾਜੀ ਮੈਂ, ਤੁਹਾਡੀ ਸੇਵਾ ਬਹੁਤ ਵੱਡੀ ਸੀ, ਗੱਲ ਨਾ ਟਲ।
ਨਹੀਂ ਨਹੀਂ, ਗੱਲ ਨਹੀਂ ਟਾਲਦਾ।
ਤੁਹਾਡੀ ਸੇਵਾ ਬਹੁਤ ਵੱਡੀ ਹੈ, ਕਿੰਨੇ ਰੋਟੀ ਚਲਾਤੀ, ਕਿੰਨੇ ਰੋਟੀ ਪਾ ਦਾ,
ਉਹ ਪਰਮਾਤਮਾ ਯਾਰ ਕਰਨ ਵਾਲਾ।
ਤੁਹਾਨੂੰ ਇਹਦਾ ਬਹੁਤ ਵੱਡਾ ਫਲ ਮਿਲਣਾ ਵਾ, ਬਹੁਤ ਜ਼ਿਆਦਾ ਇਹਦਾ ਤੁਹਾਨੂੰ ਫਲ ਮਿਲਣਾ।
ਮਿਲੀ ਜਾਂਦਾ ਯਾਰ, ਤੇਰੇ ਵਰਗੇ ਭਰਾ ਮਿਲ ਗਏ, ਹੋਰ ਕੀ ਚਾਹੀਦਾ ਆਪਾਂ ਨੂੰ।
ਮੈਂ ਨਾ ਵੇਖੀ ਆ ਤੁਹਾਡੀ ਕਿਰਪਾ ਜਿੰਨੀ ਹੋਣੀ, ਤੁਹਾਡੇ ਬੇਟੇ ਨੂੰ ਇਹਦਾ ਫਲ ਮਿਲਣਾ ਬਹੁਤ ਜ਼ਿਆਦਾ ਹੈ ਨਾ, ਬਹੁਤ ਜ਼ਿਆਦਾ ਜੀ।
ਹੂੰ।
ਤੁਹਾਡੀ ਡਿਊਟੀ ਲਾਈ ਮਹਾਰਾਜ ਨੇ। ਕੱਲ੍ਹ ਵੀ ਗੱਲਾਂ ਕਰਨ ਦੇ, ਮੈਂ ਕਿਹਾ ਜੀਵਨ ਇੰਨਾ ਟਾਈਮ ਕੌਣ ਕੱਢਦਾ ਭਾਈ, ਨਾ ਸਾਡੇ ਕੋਲ ਕੁਛ ਲੈਂਦੇ ਹੈ ਨਾ, ਜਾਂ ਤਾਂ ਖਰਚਾ ਪਾਣੀ ਲੈਂਦੇ ਸਾਡੇ ਤੋਂ ਆਣ ਕੇ ਮੈਂ ਆਉਣਾ, ਤੇਲ ਪਵਾ ਕੇ ਆਉਂਦੇ, ਕੌਣ ਕਰਦਾ ਇੰਨਾ ਹੈ ਨਾ।
ਹਾਂ ਹਾਂ।
ਪਹਿਲੀ ਗੱਲ ਜੀ ਟਾਈਮ ਨਹੀਂ ਹੈਗਾ ਕਿਸੇ ਤੋਂ ਅੱਜ ਕੱਲ੍ਹ ਇੰਨਾ।
ਉਹ ਪਰਮਾਤਮਾ ਪਰਮਾਤਮਾ ਕਰੀ ਜਾਂਦਾ ਯਾਰ।
ਤੁਹਾਡੀ ਡਿਊਟੀ ਲਾਈ ਹੈ ਮਹਾਰਾਜ ਨੇ, ਸਾਡੇ ਕੋਲ ਸੇਵਾ ਲੈਣ ਦਿਆ। ਇਹ ਆਪਾਂ ਆਪ ਲਿਆ ਪਾਸ਼ ਹੋਏ ਜਿੱਦਾਂ 185 ਦਾ 19 ਮਾਡਲ ਦਾ 7 ਚੱਲਿਆ ਸੀ।
ਅੱਛਾ, ਆਪ ਲਿਆ। ਅੱਛਾ।
ਹਾਂਜੀ, ਇਹ ਮਾਲਕ ਦੀ ਕਿਰਪਾ ਨਾਲ ਛੋਟੀ ਭੈਣ ਨੇ ਲਿਆ ਕੇ ਦਿੱਤਾ ਜੀ ਮੈਨੂੰ।
ਭੈਣ ਜਿਹੜੀ ਆਸਟ੍ਰੇਲੀਆ ਵਾ?
ਹਾਂਜੀ, ਉਹਨੇ ਫਿਰ ਉਹਨੂੰ ਪਤਾ ਨਹੀਂ ਇੱਕ ਸ਼ੌਂਕ ਆ ਤੇ ਪੂਰਾ ਨਹੀਂ ਹੋਇਆ ਇਹਦਾ, ਉਹਨੇ ਪੂਰਾ ਕਰਤਾ।
ਠੀਕ ਆ, ਠੀਕ ਆ। ਆ ਦੇਖੋ ਜੱਗੂ।
ਉਦੋਂ ਮੈਂ ਪੂਰਾ ਕਰ ਲੈਣਾ ਸੀ, ਪਰ ਤੁਹਾਨੂੰ ਪਤਾ ਫਿਰ ਘਰ ਕੰਮ ਇੱਦਾਂ ਦਾ ਸੀ, ਜੇ ਸਮਾਨ ਤਾਂ ਸੀ ਫਿਰ ਉਹ ਕੰਮ ਇੱਦਾਂ ਦਾ ਸੀ, ਆਪਾਂ ਨੂੰ ਪੈਸਿਆਂ ਦੀ ਲੋੜ ਸੀ,
ਵਧੀਆ ਜੱਗੂ। ਹਾਂ, ਬਾਕੀ ਜੱਗੂ ਬੰਦਾ ਨੀਤ ਸਾਫ਼ ਰੱਖੇ।
ਸਭ ਕੁਝ ਮਿਲ ਜਾਂਦਾ ਵਾ, ਨੀਵਾਂ ਚੱਲਣਾ ਪੈਂਦਾ ਨਾ ਭਾਜੀ।
ਆਇਆ ਚੱਲੀਏ ਕੋਠੇ ਤੇ।
ਤੁਹਾਨੂੰ ਦਿਖਾਵਾਂ ਆਪਣਾ ਪਹਿਲਾ ਘਰ ਆਪਣਾ ਵਾ, ਆਵੇ ਆਪ ਚਾਚੇ ਦੇ ਘਰ ਹੀ ਸਾਰੇ ਅਗਾੜੀ ਆ ਸਾਰੇ ਆਪਣੇ ਮਤਲਬ ਚਾਚੇ ਤਾਏ ਇੰਨਾ ਪਿਆਰ ਨਾ ਆਵੇ।
ਕਿਹੜਾ? ਅੱਛਾ ਅੱਛਾ ਅੱਛਾ।
ਪਹਿਲਾਂ ਹੀ ਉਹ ਘਰ ਰਹਿੰਦੇ ਹੁੰਦੇ ਸੀ ਭਾਜੀ, ਉਹ ਸਾਹਮਣੇ ਮਹਾਰਾਜ ਦਿਖਦਾ, ਇੱਥੇ ਦਰਸ਼ਨ ਕਰ ਲਈਦੇ ਕੀ ਤੜਕੇ ਉੱਠ ਕੇ ਆਵੇ।
ਹੂੰ।
ਕੋਈ ਅਰਦਾਸ ਬੇਨਤੀ ਕਰਨੀ ਹੋਵੇ ਕਹਿ ਦਈਦਾ ਮਹਾਰਾਜ।
ਹਾਂ।
ਬਾਣੀ ਚੱਲਦੀ, ਇੱਧਰੋਂ ਹੀ ਆਵਾਜ਼ ਆਉਂਦੀ ਰਹਿੰਦੀ ਆ, ਇੱਧਰ ਗੁਰੂ ਅਰਜਨ ਦੇਵ ਪਾਤਸ਼ਾਹ ਦਾ, ਇੱਧਰ ਇੱਕ ਇੱਧਰੋਂ ਹੀ ਆਵਾਜ਼ ਆਉਂਦੀ ਆ, ਇੱਧਰ ਗੁਰੂ ਕੋਠੜੀ ਆ, ਇੱਧਰ ਭਗਤ ਅਲੀ ਸਾਹਿਬ ਆ।
ਅੱਛਾ। ਜੱਗੂ, ਕਿੰਨੀ ਕਰਮ ਵਾਲੀ ਧਰਤੀ ਯਾਰ ਤੁਹਾਡੀ ਹੈ।
ਬਾਬਾ ਬੜੀ ਮਿਹਰ ਜੇ ਦੱਸ ਨਹੀਂ ਸਕਦੇ ਮੈਂ ਕਿ ਕਿਹੜੇ ਕਰਮ ਕੀਤੇ ਆ। ਮੈਂ ਤਾਂ ਨਾ ਫੇਰ ਅਗਲੀ ਵਾਰੀ ਇੱਥੇ ਜਨਮ ਦਈ ਮਹਾਰਾਜ, ਹਨਾ ਭਾਜੀ।
ਹੂੰ।
ਕਿਹੜੇ ਕਰਮ ਕੀਤੇ ਮੈਨੂੰ ਤੇ ਆਪ ਨਹੀਂ ਸਮਝ ਲੱਗਦੀ, ਸਾਨੂੰ ਪਤਾ ਨਹੀਂ ਨਾ ਭਾਜੀ, ਦੀਵੇ ਥੱਲੇ ਲੋ ਨਹੀਂ ਨਾ ਹੁੰਦੀ ਉਹ ਕੰਮ ਜੇ। ਤੁਸੀਂ ਕੋਈ ਪੁੱਛਣਾ ਚਾਹੁੰਦੇ ਆ ਪੁੱਛ ਸਕਦੇ ਆ, ਤੁਹਾਨੂੰ ਵੀ ਕੋਈ ਪੁੱਛਾਂਗੇ ਅੱਜ, ਅੱਜ ਤੁਹਾਡੀ ਵੀ ਇੰਟਰਵਿਊ ਕਰਾਂਗੇ ਪਾਤਸ਼ਾਹ, ਅੱਜ ਤੁਹਾਡੇ ਕੋਲ ਗੱਲਾਂ ਪੁੱਛਣੀਆਂ ਵਾ।
ਹਾਂ, ਪੁੱਛਦੇ ਆ, ਕਰਦੇ ਗੱਲਾਂ ਹੈਪੀ ਨੂੰ ਵਾਲਿਆਂ ਨੂੰ। ਪੁੱਛ ਲਿਓ, ਪੁੱਛ ਲਈ, ਜੋ ਮਰਜ਼ੀ ਪੁੱਛ ਲਈ।
ਉਹ ਆ ਗਈ ਹੈਪੀ ਭਾ, ਹੈਪੀ ਇੰਗਲੈਂਡੀਆ, ਹੈਪੀ ਇੰਗਲੈਂਡੀਆ ਆਂਦੇ ਹੁੰਦੇ ਆ ਭਾਜੀ ਉਹਨੂੰ।
ਮੈਂ ਤੇ ਘਰੇ ਦੇਖਿਆ ਮੈਂ ਕਿਹਾ ਮੈਂ ਤੇ ਘਰੇ ਉਡੀਕਣ ਦਿਆਂ।
ਸਤਿ ਸ਼੍ਰੀ ਅਕਾਲ ਭਲਵਾਨ ਜੀ।
ਮਹਾਰਾਜ ਕੀ ਹਾਲ ਚਾਲ ਭਾਜੀ, ਠੀਕ ਠਾਕ ਜੀ?
ਸਾਹਿਬ ਸਤਿ ਸ੍ਰੀ ਅਕਾਲ, ਪੈਰੀ ਪੈਂਦੇ ਆ।
ਤੁਸੀਂ ਸੁਣਾਓ? ਮੈਂ ਜੱਗੂ ਨਾਲ ਆਫ ਦਾ ਕੈਮਰਾ ਗੱਲ ਕਰਦਾ ਸੀਗਾ।
ਹਨਾ ਯਾਰ ਦੂਜਾ ਮੰਗੇ ਮੈਂ। ਹਾਂ
ਮੈਂ ਕਿਹਾ ਜਦੋਂ ਸੁਖਮਨ ਤੇ ਗੋਪੀ ਦੇ ਮੈਚ ਲੱਗਦੇ ਸੀਗੇ
ਸਰਾਲੀ ਮੰਡ।
ਹਾਂ,
ਤੇ ਉਦੋਂ ਮੈਂ ਕਿਹਾ ਕਿੰਨਾ ਕਰੇਜ਼ ਹੁੰਦਾ ਹੋਊਗਾ ਲੋਕਾਂ 'ਚ।
ਉਦੋਂ ਜੱਫੇ ਪਤਾ ਕਿੰਨੇ ਪੈਂਦੇ ਹੁੰਦੇ ਸੀ? ਹੁਣ ਉਦੋਂ ਸੁਖਮਨ ਨੇ ਮੈਚ ਤੋਂ ਪਹਿਲਾਂ ਕਹਿਣਾ ਵੀ ਜੇ ਤੇ ਰੇਡ ਹੋਈ ਆਪਣੀ ਫੇਰ ਜੱਫੇ ਪਾ ਦਿਓ 2 ਜਾਂ 3।
ਹਾਂ ਹਾਂ। ਹੂੰ ਹੂੰ। ਅੱਛਾ।
ਹਾਂ, ਉਹ ਵੀ ਜਿਹੜੇ ਨਾਲ ਦੇ ਰੇਡਰ ਹੁੰਦੇ ਸੀ ਨਾ ਲਾਲਾ, ਮੁੰਡਾ ਇੱਕ ਲਾਲਾ ਕਾਲਾ ਸ਼ਿਸ਼ਰੇ ਵਾਲੀਆ ਹੁੰਦਾ ਸੀ, ਇੱਕ ਆਪਣੇ ਰੂਸੀ ਆਪਣਾ ਹੋ ਗਿਆ ਨਾ, ਵੀ ਰੂਸੀ ਨੂੰ ਵੀ ਤੇ ਗੁਰਜੀਤ ਨੂੰ ਵੀ, ਇਹਨਾਂ ਤੋਂ ਹਰਜੀਤ ਮੁੰਡਾ ਗੱਗੋ ਬੂਹੇ ਵਾਲਾ, ਇਹਨਾਂ 'ਚੋਂ ਚਾਂਸ ਹੁੰਦੇ ਸੀ ਵੀ ਦੋਵਾਂ ਤਿੰਨਾਂ 'ਚੋਂ ਇੱਕ ਜਾਣੇ ਨੂੰ ਇੱਕ ਅੱਧਾ ਜੱਫਾ ਲੱਗੂਗਾ।
ਹੂੰ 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 ਹੂੰ। ਅੱਛਾ।
ਤੇ ਜਿੱਦਾਂ ਕਾਲਾ ਸੀ ਮੁੰਡਾ, ਉਹ ਥੋੜ੍ਹਾ ਨਵਾਂ ਸੀ, ਵੀ ਉਹਨੂੰ ਆਂਹਦਾ ਹੁੰਦਾ ਵੀ ਤੂੰ ਹਾਫ ਟਾਈਮ ਤੱਕ ਕਬੱਡੀਆਂ ਪਾਉਣੀਆਂ, ਤੇ ਉਹਨੂੰ ਚਾਂਸ ਹੁੰਦੇ ਸੀ ਵੀ ਇੱਕ ਅੱਧਾ ਜੱਫਾ ਲੱਗੂਗਾ।
ਅੱਛਾ।
ਉਹ ਵੀ ਉਹਨਾਂ ਦੇ ਆਂਹਦਾ ਹੁੰਦਾ ਸੀ ਵੀ ਜੇ ਤੇ ਆਪਾਂ ਜਿੱਤੇ ਟਾਸ ਫਿਰ 2, ਜੇ ਉਹ ਜਿੱਤੇ ਫਿਰ 3 ਜਾਂ 4, 20-5 20 ਦੇ ਮੈਚ 'ਚ।
ਦੋ। ਹੂੰ। ਵੀ ਇੰਨਾ ਕੌਨਫੀਡੈਂਸ ਹੁੰਦਾ ਸੀ ਉਹਨੂੰ ਆਪਦੀ ਗੇਮ ਦਾ।
ਹਾਂ, ਤੇ ਪਰ ਉਹ ਰੇਡਰ ਉਹਨਾਂ ਦੇ ਵੀ ਤੁਸੀਂ ਵੇਖੋ ਕਿੱਦਾਂ ਦੇ ਹੁੰਦੇ ਵੀ ਜਿਹੜੇ ਸਾਡੇ ਤੋਂ 3-4 ਵੀ ਮੈਂ ਕਿਹਾ ਖਾਂਦੇ ਹੁੰਦੇ ਸੀ ਗਰਮੀਆਂ ਦਿਨਾਂ 'ਚ, ਵੀ ਮਤਲਬ ਬਰਾਬਰ ਦੀ ਰੇਡ ਲੈਣ ਹੁੰਦੀ ਸੀ ਉਹਨਾਂ ਦੀ ਵੀ।
ਕਿੱਦਾਂ ਦੇ ਸੀ। ਹੂੰ
ਧੰਨਵਾਦ ਧੰਨਵਾਦ।
ਤਾਬਾ ਭਵਾਨ sur singh ਵਾਲਾ, ਸ਼ੇਰੀ ਮੁੰਡਾ ਹਵੇਲੀਆਂ ਵਾਲਾ, ਪਾਲੂ ਪੰਡੋਰੀ ਵਾਲਾ, ਸੰਦੀਪ ਖੇਮ ਕਰਨੀਆਂ, ਜਿੱਦਾਂ ਦਾ ਪਾਕਿਸਤਾਨੀ ਅਬਦੁੱਲਾ ਰੇਡਰ ਨਾ, ਇੱਦਾਂ ਸਰੀਰ ਕੱਦ ਕਾਠ 6 ਫੁੱਟ ਦਾ ਮੁੰਡਾ ਉਹ
ਹੂੰ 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 ਹੂੰ।
ਹਾਂਜੀ,
ਸੰਦੀਪ ਖੇਮ ਕਰਨੀਆਂ, ਤਾਬਾ
ਅੱਛਾ।
ਥੋੜਾ ਰੇਡਰ ਉਹਦਾ ਵਧੀਆ।
ਵੀ ਐਡਾ, ਪਾਲੂ ਵੀ ਪੰਡੋਰੀ ਵਾਲਾ, ਮਸਲ ਹੀ ਦੀਂਦੇ ਹੁੰਦੇ ਸੀ ਸਾਰੇ ਐਂ ਕਰਕੇ ਲਾ ਲਓ, ਨਿੱਕਰਾਂ ਟੱਡ ਕੇ ਤੇ ਲਾ ਲਓ ਆ ਕੇ ਸਾਡੇ ਤੇ ਐਂ ਜਦੋਂ ਨਾ ਬੰਦਾ ਐਵੇਂ ਉਹ ਗੱਲ ਸੰਦੀਪ ਵਾਂਗੂ ਜਿੱਦਾਂ ਕਹਿੰਦੇ ਸੀ ਆ ਕੇ ਬਾਹਾਂ ਖਿਲਾਰਦਾ ਸੀ, ਜਾਫੀ ਘੇਰੀ ਚੋਂ ਬਾਹਰ ਹੋ ਜਾਂਦੇ ਸੀ।
ਉਹਨਾਂ ਦੇ ਬਾਡੇ ਵੇਖਣ ਵਾਲੇ ਸੀ, ਹੁਣ ਤੇ ਬੰਦੇ ਮੇਰੇ ਵਰਗੇ ਰਹਿ ਗਏ ਨਾ, ਹਨਾ।
ਹੂੰ
ਗਰਮੀਆਂ 'ਚ ਉਹਨਾਂ ਦਾ ਵੀ ਉਹ ਹਿਸਾਬ ਹੁੰਦਾ ਸੀ ਲਾ ਲਓ ਵੀ ਜੱਫੇ ਲਾ ਲਓ, ਮੈਂ ਕਿਹਾ 3-4 ਮੈਚ ਦੇ ਹਨਾ, ਜਿੱਦਣ ਜਿੰਨੇ 5 ਪਾ ਤੇ ਉਹਨੇ ਜਿੱਤਣਾ ਹੀ ਜਿੱਤਣਾ ਲਾ ਲਓ ਉਹ ਟੀਮ।
ਹੂੰ
ਤੇ ਸੁਖਮਨ ਹਾਫ ਤੋਂ ਬਾਅਦ ਕਹਿੰਦਾ ਹੁੰਦਾ ਸੀ ਲਾ ਲਓ ਕਿਤੇ ਮੈਚ ਫਸਿਆ ਹੋਣਾ, ਉਹਨੇ ਕਹਿਣਾ 1 ਜਾਂ 2 ਜੱਫੇ ਪਾ ਦਿਓ, ਮੈਂ ਕਬੱਡੀਆਂ ਪਾ ਦਿੰਦਾ। ਹੁਣ ਤੇ ਸੁਖਮਨ ਦੀਆਂ ਲੋਕਾਂ ਨੇ ਕਬੱਡੀਆਂ ਵੇਖੀਆਂ ਵਾ ਆਪਣੇ ਲਾ ਲਓ ਕਿਸੇ ਮੈਚ 5 ਜਾਂ 6 ਆ ਜਦੋਂ ਮਗਰੋਂ ਡਾਊਨ ਹੋਇਆ।
ਹੂੰ ਹੂੰ।
ਸੁਖਮਨ ਤੇ ਉਹਨਾਂ ਵੇਖਿਆ ਨਹੀਂ ਜਦੋਂ ਸੁਖਮਨ 18 18 19 19 ਕਬੱਡੀਆਂ ਪਾਉਂਦਾ ਹੁੰਦਾ ਸੀ, 19 19 20 20 ਕਬੱਡੀਆਂ ਸ਼ੋਅ ਮੈਚ ਦੀਆਂ।
ਸਹੀ ਗੱਲ,
ਉਹ ਹੁਣ ਲੋਕੀ ਉਹ 4 ਕਬੱਡੀਆਂ ਪਾਉਂਦੇ ਤੇ ਕਹਿੰਦਾ ਸੁਖਮਨ ਫਿੱਟ ਆ, ਸੁਖਮਨ ਫਿੱਟ ਆ। ਉਹ ਮੈਂ ਨਾ ਸੁਖਮਨ ਤੁਸੀਂ ਵੇਖਿਆ ਹੀ ਨਹੀਂ, ਫਿਰ ਜਿਨ੍ਹਾਂ ਨੇ ਵੇਖਿਆ ਉਹਨੂੰ ਪੁੱਛੋ
ਵੇਖਿਆ ਹੀ ਨਹੀਂ।
ਸਹੀ ਗੱਲ ਭਾਈ।
ਜਿਹੜਾ ਹਾਲ ਤੋਂ ਬਾਅਦ ਢੇਰੀ 'ਤੇ ਖਲੋ ਜਾਂਦਾ ਹੁੰਦਾ ਸੀ ਲਾ ਲਓ। ਪਿੰਡ ਪੱਧਰ ਦੇ ਮੈਚਾਂ ਦੇ ਵਿੱਚ ਜਿਹੜਾ ਮੈਚ ਚੰਗਾ ਹੁੰਦਾ ਸੀ ਨਾ ਲਾਲਾ, ਪਤਾ ਫਸਣਾ ਮੈਚ, ਨਾਲ ਮੁੰਡੇ ਰੇਡਰ ਨਵੇਂ ਹੁੰਦੇ ਸੀ ਆਪਣੇ ਪਿੰਡ ਦੇ, ਨੋਨਾ ਹੁੰਦਾ ਸੀ ਜਿੱਦਾਂ ਲਾ ਲਓ ਨਵੇਂ ਹੁੰਦੇ ਸੀ, ਇਹਨਾਂ ਨੂੰ ਪਤਾ ਵੀ ਜੱਫੇ ਪੈਣ ਦੇ ਚਾਂਸ ਆ।
ਹੂੰ ਹੂੰ। ਹਾਂਜੀ ਹਾਂਜੀ।
ਜਿੰਨਾ ਚਿਰ ਜੱਫੇ ਨਹੀਂ ਪਾਉਣੇ ਸ਼ੁਰੂ ਤੋਂ ਇਕੱਲਾ ਹੀ ਪਾਉਣ ਲੱਗ ਪੈਂਦਾ ਹੁੰਦਾ ਸੀ। ਜਦੋਂ 3-4 ਇਕੱਲੇ ਨੇ ਲਾ ਲਓ ਤੁਸੀਂ ਲਾ ਲਓ ਹੁਣ 15-16 ਕਬੱਡੀਆਂ ਪਾਈਆਂ, ਜਦੋਂ ਪਤਾ ਲੱਗ ਗਿਆ ਵੀ ਮੈਚ ਉੱਤੇ ਹੋ ਗਿਆ 3-4 ਜੱਫੇ, ਫੇਰ ਉਹਨਾਂ ਨੂੰ ਕਹਿਣਾ ਵੀ ਹੁਣ ਪਾਓ ਤੁਸੀਂ।
ਹੂੰ ਹੂੰ
ਜਿੰਨੇ ਲਾ ਲਾ ਆਪਣੇ ਵਿਚਾਰੇ ਘੁਮਿਆਰ ਸਿੰਘ ਸੀ ਦੂਜੇ, ਕੋਈ ਆਪਦੇ ਘੜੋਕੇ ਦੇ, ਕੋਈ
ਸ਼ਾਹ ਹੋਣੀ
ਹੂੰ ਹੂੰ
ਕਿਸੇ ਦੇ, ਜਿੰਨੇ ਸਾਡੇ ਬਾਜ਼ਾਰ ਵਾਲੇ ਸ਼ਾਹ ਹੋਣੀ ਆ ਲਾ ਲਓ,
ਵੇਖ ਲਓ,
ਹੂੰ ਹੂੰ।
ਸਾਰੇ ਸ਼ਾਹ ਵੇਖ ਲਓ, ਸਾਰੇ ਜਾਂਦੇ ਸੀ ਪਹਿਲਾਂ ਹੀ ਗਾੜੀ ਬਹਿ ਜਾਂਦੇ ਸੀ ਜਾ ਕੇ,
ਸੇਮੇ ਸ਼ਾਹ ਹੋਣੀ, ਸੇਮਾ ਸ਼ਾਹ ਵਾ ਇੱਥੇ ਲਾ ਲਓ ਕੱਪੜੇ ਵਾਲਾ, ਇਹ ਟਾਈਮ ਨਾਲ ਹੀ ਪਹੁੰਚੇ ਹੁੰਦੇ ਸੀ
ਅੱਛਾ
ਦੋ ਦੋ ਘੰਟੇ ਪਹਿਲਾਂ ਹੀ ਐ ਬੈਠੇ ਹੁੰਦੇ ਸੀ।
ਲਾ ਲਓ। ਇਹ ਸਾਡੇ ਤੇ ਘੜੋਕੇ ਪੈਸੇ ਪਾ ਪਾ ਕੇ ਤੇ ਗੋਲ ਗੱਪਿਆਂ ਵਾਲਾ ਮੁੰਡਾ ਹਨਾ ਉਹਦੇ ਰੇਹੜੀ ਲਾਉਂਦਾ, ਉਹਨੇ ਉਹਨਾਂ ਚਿਰ ਆਪਦੀ ਦੁਕਾਨਦਾਰੀ ਖਰਾਬ ਕਰ ਲਈ ਹੋਣੀ ਮੈਨੂੰ ਲੱਗਦਾ।
ਵੇਖ ਲਓ। ਆਹ ਹਾਂਜੀ,
ਅਸੀਂ ਕਹਿਣਾ ਤੂੰ ਗੁਰੂਆ ਰੇਹੜੀ ਲਾਉਣਾ, ਕਹਿਣਾ ਮੈਚ ਨਹੀਂ ਛੱਡਣਾ ਲਾ ਲਓ, ਪੈਸੇ ਪਾ ਪਾ ਕੇ ਉਹਨਾਂ ਨੇ ਕਦੀ ਘੜੋਕਾ ਕਰਕੇ ਜਾਣਾ, ਕਦੀ ਕਿਸੇ
ਸਹੀ ਗੱਲ ਆ। ਮੈਂ ਨਹੀਂ ਛੱਡਣਾ।
ਅੱਛਾ।
ਤਰੀਕੇ ਨਾਲ। ਹਾਂ, ਤੇ ਪਹੁੰਚਦੇ ਹੁੰਦੇ ਸੀ ਲਾ ਲਓ ਆਹ ਏਰੀਆ ਜਿੰਨਾ ਵੀ ਨਾ ਇੱਧਰ ਆਪਣੇ ਖੇਮ ਕਰਨ ਤੋਂ ਲੈ ਕੇ ਇੱਧਰ ਸਾਰੇ ਏਰੀਏ 'ਚ ਸਾਡੇ ਤੋਂ ਪਹਿਲਾਂ ਪਹੁੰਚੇ ਹੁੰਦੇ ਸੀ ਲਾ ਲਓ।
ਬੜਾ ਕਰੇਜ਼ੀ ਬਹੁਤ ਜ਼ਿਆਦਾ।
ਹੂੰ।
ਇੱਕ ਆਪਣਾ ਜਿਹੜਾ ਮੁੰਡਾ ਸੀ ਉਹ ਫੈਨ ਭਲਵਾਨ ਫਰੰਦੀ ਦਾ,
ਅੱਛਾ।
ਹਾਂ
ਤੇ ਜਿਹੜਾ ਬਾਪੂ ਸੀ ਉਹ ਸੁਖਮਨ ਦਾ। ਜਿਹਦੀ ਆਪਾਂ ਗੱਲ ਕਰਦੇ, ਕਬੱਡੀ ਵੇਖਣ ਛੱਡਤੀ ਉਹਨਾਂ ਨੇ।
ਹਾਂ ਹਾਂ।
ਹਾਂ
ਇਹ ਘਰੇ ਲੜ ਪੈਂਦੇ ਹੁੰਦੇ ਸੀ।
ਅੱਛਾ।
ਉਹਦੀ ਮਾਤਾ ਨੇ ਕਹਿਣਾ, ਇਹਨਾਂ ਮੈਨੂੰ ਲੱਗਦਾ ਕਬੱਡੀ ਉਹ ਖੇਡਦੇ ਤੇ ਕੰਮ ਇੱਧਰ ਹੋ ਜਾਣਾ ਕਿਸੇ ਦਾ।
ਕੰਮ ਇੱਧਰ ਹੋਏ ਨਾ।
ਹਾਂ, ਸਹੀ ਗੱਲ ਆ ਇਹ।
ਬਹੁਤਾ ਲੜਦੇ ਹੁੰਦੇ ਸੀ ਤੇ ਉਹਨੇ ਕਹਿਣਾ, ਹਾਂ ਉੱਧਰ ਫੜ ਲਈ ਅੱਜ।
ਹਾਂ।
ਉਹ ਜੇ ਨਹੀਂ ਫੜਿਆ ਗਿਆ ਉਸਤਾਦ, ਹਾਂ ਫੜਿਆ ਨਹੀਂ ਗਿਆ ਜੀ।
ਹਾਂ,
ਹੁਣ ਐ ਬਹੁਤਾ ਲੜਦੇ ਹੁੰਦੇ ਸੀ ਤੇ ਦੁਕਾਨ ਤੋਂ ਬਹਿਣ ਤੋਂ ਬਾਅਦ ਲੜ ਪੈਂਦੇ ਸੀ ਵੀ ਤੂੰ ਬਹਿ, ਮੈਂ ਕਬੱਡੀ ਵੇਖਣ ਚੱਲਿਆ।
ਯਾਰ ਦੇਖ ਲੈ ਹੈਪੀ, ਕਿੰਨੀ ਛੋਟੀ ਉਮਰ ਦੇ ਵਿੱਚ ਇੰਨਾ ਨਾਂ ਕਮਾਉਣਾ।
ਨਾ ਬਣਾ ਕੇ।
ਉਹਦੇ ਜਿੱਦਾਂ ਰੱਬ ਵੱਲੋਂ ਕਹਿੰਦੇ ਹੁੰਦੇ ਨਾ ਕਬੱਡੀ ਉਹਦੇ ਅੰਦਰ ਹੀ, ਜਿੱਦਾਂ ਲਾ ਲਓ ਉਹਦਾ ਦਾਦਾ ਖੇਡਦਾ ਸੀ ਜਾਂ ਕਿੱਦਾਂ।
ਬਹੁਤ ਜ਼ਿਆਦਾ
ਹੂੰ
ਉਹ ਪਹਿਲਾ ਮੈਚ ਹੀ ਅਸੀਂ ਪਿੰਡ ਪੱਧਰ ਦਾ ਅਸੀਂ ਖੇਡਿਆ ਵਾ ਖੇਮ ਕਰਨ।
ਹੂੰ ਹੂੰ
ਉਹ ਪਹਿਲੇ ਦਿਨ ਉਹਨਾਂ ਤੋਂ ਨਹੀਂ ਕਿਤੇ ਖਲੋਤਾ ਲਾ ਲਾ। ਪਹਿਲੇ ਦਿਨ ਜਿੱਦਾਂ ਗਰਾਊਂਡ 'ਚ ਕਬੱਡੀਆਂ ਪਾਉਂਦੇ ਨੂੰ ਉੱਥੇ ਲੈ ਕੇ ਲਾ ਲਓ, ਤੇ ਉਹ ਲਾ ਲਾ ਦੋ ਰੇਡਰ ਸੀ ਤੇ ਤਿੰਨ ਮੈਚ ਖੇਡੇ ਤੇ ਤਿੰਨਾਂ ਮੈਚਾਂ 'ਚ ਉਹਨੇ ਕਬੱਡੀਆਂ ਪਾਈਆਂ ਸ਼ੁਰੂ ਤੋਂ ਹੀ।
ਹੂੰ
ਉਹ ਲੱਕ ਬੜਾ ਸੀ, ਬਾਹਾਂ ਲੰਮੀਆਂ ਸੀ, ਕਾਰਾ ਜਿਹਾ ਸਰੀਰ ਸੀ, ਪਰ ਹੁਨਰ ਉਹਦੇ 'ਚ ਹੈਗਾ ਸੀ ਰੱਬ ਵੱਲੋਂ ਹੀ ਲਾ ਲਓ ਵੀ ਪਹਿਲੇ ਮੈਚਾਂ ਤੋਂ ਹੀ ਲਾ ਲਓ ਵੀ ਸ਼ੁਰੂ ਤੋਂ ਉਹਨੇ ਕਬੱਡੀਆਂ ਪਾਉਣੀਆਂ ਤੇ ਦਿਮਾਗ ਬੜਾ ਕੰਮ ਕਰਦਾ ਸੀ ਯਾਰ ਬੰਦੇ ਦਾ।
ਸਹੀ ਗੱਲ ਭਾਈ।
ਹੂੰ
ਐਡੇ ਕੱਦ ਕਾਠ ਵਾਲਾ ਬੰਦਾ ਆਪਾਂ ਆਉਂਦੇ ਹੁੰਦੇ ਆ ਯਾਰ ਜਾਨ ਤੋਂ ਕੰਮ ਲੈਂਦਾ ਵਾ, ਪਰ ਉਹ ਬੰਦਾ ਸੀ ਜਿਹੜਾ ਕਹਿੰਦੇ ਹੁੰਦੇ ਵੀ ਦਿਮਾਗ ਤੋਂ ਗਿੱਟਾ ਫੜਨ ਵਾਲਾ,
ਸਭ ਕੁਝ ਹੈਗਾ ਇਹ 'ਚ, ਪੰਪ, ਪ੍ਰੈਸ, ਸਭ ਕੁਝ
ਹੂੰ।
ਪ੍ਰੈਸ ਪੁੱਠੀ ਮਾਰਨ ਵਾਲਾ।
ਦਿੱਤਾ ਸੀ ਮਹਾਰਾਜ ਨੇ, ਛਾਲਾਂ।
ਕਹਿੰਦਾ ਹੁੰਦਾ ਸੀ ਆ ਜਿਹੜਾ ਜਿਹੜਾ ਜਾਫੀ ਪੁੱਠੀ ਮਾਰਦਾ ਨਾ, ਕਹਿੰਦਾ ਮੈਨੂੰ ਸਹੁੰ ਲੱਗੇ, ਕਹਿੰਦਾ ਵੀ ਆਹ ਦਾਦਾ ਦਾ ਵੀ ਮੈਨੂੰ ਇੱਕ ਅੱਧਾ ਜਿੱਦਾਂ ਅੱਧਾ ਕੁ ਸਕਿੰਟ ਨਾ ਪਹਿਲਾਂ ਹੀ ਕਹਿੰਦਾ ਮੈਨੂੰ ਪਤਾ ਲੱਗ ਜਾਂਦਾ ਵੀ ਇਹਨੇ ਪੁੱਠੀ ਪਾਉਣੀ ਹੈ।
ਹਾਂ।
ਵਾਹ, ਪੁੱਠੀ ਨਾ ਵੱਜੇ ਕਿਸੇ ਨੂੰ, ਤੁਹਾਨੂੰ ਪਤਾ ਹੀ ਸੁਣਿਆ ਨਾ, ਪੁੱਠੀ ਨਾ ਵੱਜੇ ਕਿਸੇ ਨੂੰ।
ਪੁੱਠੀ ਵਾਲਾ, ਗਿੱਟੇ ਵਾਲਾ, ਦੂਜਾ ਲਾ ਲਾ। ਹਾਂ, ਉਹ ਪੁੱਠੀ ਪੈਂਦੀ ਨਹੀਂ ਉਹਨੂੰ ਯਾਰ।
ਆਪਾਂ ਪੁੱਠੀ ਨਾ ਪਾਈ ਕਿਸੇ ਨੂੰ, ਉਹ ਕੰਮ ਜੇ ਪੁੱਠੀ ਨਾ ਪੈ ਜੇ ਕਿਸੇ ਤੇ।
ਹਾਂ, ਗਿੱਟੇ ਦੇ ਪਰ।
ਹੂੰ।
ਪੁੱਠੀ ਬੜੀ ਉਂਤਰੀ ਨਾ ਭਾਜੀ,
ਹਾਂ, ਸਹੀ ਗੱਲ ਆ। ਲੋਕੀ ਹੁਣ ਲੱਤਾਂ ਫੜਾ ਕੇ ਛਡਾਉਂਦੇ ਸੀ, ਉਹ ਲੱਤਾਂ ਤੱਕ ਪਹੁੰਚਣ ਹੀ ਨਹੀਂ ਦਿੰਦਾ ਬੰਦੇ ਨੂੰ
ਪਹੁੰਚਣ ਨਹੀਂ ਦਿੰਦਾ।
ਪਹੁੰਚਣ ਨਹੀਂ ਦਿੰਦਾ ਇਹ ਬਹੁਤ ਲਾਉਂਦਾ ਹੁੰਦਾ ਸੀ ਬੰਦੇ ਨੂੰ।
ਲਾ ਲਾ, ਹਨਾ। ਨਹੀਂ ਤੇ ਜ਼ਿਆਦਾਤਰ ਆਪਾਂ ਕੱਦ ਕਾਠ ਵਾਲੇ ਜਿਹੜੇ ਰੇਡਰ ਆ ਨਾ, ਦਿਮਾਗ ਤੋਂ ਕੰਮ ਹਨਾ ਵੀ ਮਤਲਬ ਜਾਨ ਤੋਂ ਕੰਮ ਥੋੜ੍ਹਾ ਵੱਧ ਲੈਂਦੇ ਆ ਆਪਣੇ।
ਹੂੰ
ਚੱਲ ਰੇਡਰ ਹੈਗੇ ਆ ਤੇ ਪਰ ਉਹ ਦਿਮਾਗ ਟੱਚ ਲਾ ਲਓ, ਲੰਮੀ ਬਾਂਹ ਦਾ ਟੱਚ ਹੁਣ ਕਿੰਨੇ ਕੁ ਰੇਡਰ ਮਾਰਦੇ ਆ।
ਹੂੰ।
ਉਹ ਦੋਵਾਂ ਕੰਨੀਆਂ ਦੇ ਵੇਲੋਂ ਟੱਚ ਉਹਦਾ ਲੰਮੀ ਬਾਂਹ ਦਾ ਹੁੰਦਾ ਸੀ, 2 ਨੰਬਰ ਨੂੰ ਡਿਫੈਂਸ ਕਰਕੇ ਕੰਨੀ ਤੇ ਟੱਚ। ਹੁਣ ਆ ਰੇਡਰਾਂ ਨੂੰ ਉਹ ਟੱਚ ਮਾਰਨਾ ਹੀ
ਐਦਾਂ ਐਦਾਂ ਵੀ ਦੋ ਜੀ ਟੱਚ
ਮਾਰਨਾ ਹੀ ਨਹੀਂ ਆਉਂਦਾ।
ਨਹੀਂ ਆਉਂਦਾ। ਕਿਸੇ ਵੇਲੇ 2 ਨੰਬਰ ਤੇ ਹੀ ਲਾ ਲਾ, ਖੜੇ ਖੜੇ ਨੇ ਲਾ ਲਾ, ਐਰੋ
ਪਤਾ, ਦੋ ਟੱਚ ਮਾਰ ਦਿੰਦੇ ਹੁੰਦੇ ਸੀ ਬਾਬਾ,
ਹੂੰ।
ਖੜਾ ਪਤਾ ਫਿਰ ਦੋ ਤੇ ਐਰੋ 2 ਨੰਬਰ ਵਾਲਾ ਬੰਦੇ ਨੂੰ ਖਲੋਤੇ ਨੂੰ ਨੀ ਪਤਾ ਲੱਗਦਾ ਹੁੰਦਾ ਵੀ ਕਦੋਂ ਨੱਕ ਤੇ ਟੱਚ ਲੱਗ ਗਿਆ।
ਟੱਚ ਦੋ ਚ। ਬਾਬੇ ਆ ਗਏ ਇਹ ਵੀ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਵੀ ਬਾਬੇ ਸਾਡੇ ਆ ਜੀ, ਭਰਾ ਆ ਚਾਚੇ ਦਾ ਮੁੰਡਾ।
ਅੱਛਾ ਅੱਛਾ
ਇੱਕ ਵਾਰੀ ਅਸੀਂ 27 ਵਿਸਾਖ ਨੂੰ ਭਾਜੀ ਮੈਚ ਖੇਡਣੇ ਸ਼ੁਰੂ ਕੀਤੇ ਸੀ ਲਾ ਲਓ, ਤੇ 27 ਵਿਸਾਖ ਤੋਂ ਬਾਅਦ ਆ ਨਾ ਅਸੀਂ ਮਤਲਬ ਪੂਰਾ ਸਾਡੇ 15 ਕੁ ਮੈਚ ਹੋਏ ਹੋਣੇ ਆ, ਕਿਉਂਕਿ ਉਸ ਮਹੀਨੇ ਮੈਚ ਵੀ ਘੱਟ ਹੁੰਦੇ ਆ।
ਅੱਛਾ। ਹੂੰ ਹੂੰ।
ਤੇ ਉਦੋਂ ਬਾਅਦ ਅਸੀਂ ਨਾ ਸ਼ਾਇਦ ਭੁੱਚਰ ਮੈਚ ਹੁੰਦਾ 10 11 ਤਰੀਕ ਨੂੰ ਪੂਰੇ ਮਹੀਨੇ ਬਾਅਦ, ਉੱਥੇ ਅਸੀਂ ਮੈਚ ਹਾਰੇ ਘਰਿਆਲੇ ਤੋਂ, ਮੱਖੀ ਹੁਣਾਂ ਤੋਂ, ਰੇਸ਼ਮ ਹੁਣਾਂ ਤੋਂ।
ਹਾਂਜੀ ਹਾਂਜੀ ਹਾਂਜੀ, ਪੁੱਛੋ ਹਾਂਜੀ।
ਅੱਛਾ।
ਜਦੋਂ ਲਗਾਤਾਰ ਅਸੀਂ ਜਿੱਤੇ, ਕੋਈ ਮੈਚ ਨਹੀਂ ਹਾਰੇ ਅਸੀਂ।
ਹੂੰ ਹੂੰ।
ਜਦੋਂ ਮੈਚ ਅਸੀਂ ਹਾਰੇ ਤੇ ਬਾਹਰ ਆ ਕੇ ਅਸੀਂ ਇੱਦਾਂ ਕੁੜੀਆਂ ਬੈਠੇ ਸਾਰੇ ਜਣੇ ਲਾਈਨ ਤੇ, ਜਿੱਦਾਂ ਕਿ ਇਹ ਮਰਗ ਨਹੀਂ ਹੋ ਗਈ ਹੁੰਦੀ।
ਅੱਛਾ।
ਕਿਆ ਭਲਾ ਜੀ, ਵਾਹਿਗੁਰੂ।
ਆਹੋ, ਵੀ ਮਤਲਬ ਦਿਮਾਗ 'ਚ ਇਹ ਵੀ ਯਾਰ ਮੈਚ ਹਾਰ ਗਏ, ਵੀ ਇੰਨਾ ਦੁੱਖ ਲੱਗਾ ਲਾ ਲਓ ਵੀ ਹਨਾ ਮੈਚ ਦਾ ਹਨਾ।
ਹਾਰ ਗਏ, ਦੁੱਖ ਲੱਗਾ।
ਮੁੜ ਗਿਆ, ਕੁਛ ਨਹੀਂ ਹੋਇਆ ਨਾ ਭੈਣ ਚੋ, ਆਪਾਂ ਨੂੰ ਆਂਦਾ ਆਦਤ ਪੈ ਗਈ ਜਿੱਤਣ ਦੀ ਵੀ ਆਪਾਂ ਜਿੱਤੀ
ਹੂੰ।
ਸਹੀ ਗੱਲ ਜੀ।
ਜੂ ਗਏ ਲਗਾਤਾਰ। ਜਦੋਂ ਬੰਦਾ ਜਿੱਤੀ ਜਾਵੇ ਤੇ ਹਨਾ, ਤੇ ਉਹ ਜਦੋਂ ਹਾਰ ਜਾਈਏ ਤੇ ਇੱਕ ਮੈਚ ਉਹਨਾਂ ਦੇ ਨਾਲ ਘਰਿਆਲੇ ਵਾਲਿਆਂ ਦਾ, ਚੱਲ ਬੰਦੇ ਤੇ ਚੱਲ ਆਪਣੇ ਮਤਲਬ ਸਾਰਿਆਂ ਨਾਲ ਪਿਆਰ ਹੀ ਆ
ਜਿੱਤੀ ਜੂਗੇ। ਹਾਂ। ਹੂੰ ਹੂੰ।
ਹਾਂਜੀ
ਵੀ, ਪਰ ਮਤਲਬ ਆਸ ਨਹੀਂ ਹੁੰਦੀ ਜਿੱਦਾਂ ਵੀ ਆਪਾਂ ਮੈਚ ਹਾਰ
ਆਸ ਨਹੀਂ ਹੁੰਦੀ।
ਭਾਈ, ਇੱਕ ਵਾਰੀ ਫੋਨ ਭਾਣ ਵੇਖੋ ਹੈ ਉਸਤਾਦ ਜੀ।
ਜਾਣਾ ਲਾ ਲਾ ਹਨਾ, ਕਿਉਂਕਿ ਫਰੰਦੀਪੁਰੀਏ ਨਾਲ ਵੀ ਆਪਣੇ ਮੈਚ ਜ਼ਿਆਦੇ ਉਸਤਾਦ ਨਾਲ ਜ਼ਿਆਦੇ ਮਤਲਬ ਆਪਣੇ ਟਫ ਹੁੰਦੇ ਹੁੰਦੇ ਸੀ।
ਹੂੰ।
ਦੇਖੋ ਸੁਖਮਨ ਭਾਈ ਨੂੰ ਜੱਫਾ ਪੈ ਗਿਆ ਸੀ, ਰੌਲਾ ਪੈ ਗਿਆ ਸੀ ਪੂਰਾ।
ਤੇ ਹਾਂ ਕੋਈ ਉਸਤਾਦ
ਹੂੰ ਹੂੰ
ਸੁਖਮਨ ਭਾਈ ਜੱਫਾ ਨਹੀਂ ਪੈ ਗਿਆ ਸੀ,
ਆਪਣੇ ਸੁਣ ਲਾ ਵੀ ਮੈਂ ਤੈਨੂੰ ਦੱਸਦਾ,
ਹੂੰ ਹੂੰ।
ਰੌਲਾ ਪੈ ਗਿਆ, ਭਾਈ ਫੜਿਆ ਗਿਆ, ਜੱਫਾ ਪੈ ਗਿਆ।
ਉਦੋਂ ਨਾ ਮੈਂ ਦੱਸਦਾ ਤੁਹਾਨੂੰ ਗੱਲ,
ਮੇਰਾ ਸੱਚੀ ਗੱਲ ਆ ਵੇਖਣ ਦੀ ਯਾਰ, ਸੁਖਮਨ ਭਾ ਫੜਿਆ ਗਿਆ, ਜੱਫਾ ਪੈ ਗਿਆ ਸੀ। ਹੁਣ ਪਤਾ ਨੀ ਕਿੰਨੇ ਫੜ ਦੇਣਾ ਭਾਈ, ਜਿੱਦਾਂ ਰੌਲਾ ਪੈ ਗਿਆ ਸੀ,
ਇਹ ਜੱਫਾ ਪਾਇਆ ਸੀਗਾ ਆਪਣੇ ਸ਼ਾਹ ਖਵਾਸਪੁਰੀਏ ਨੇ।
ਅੱਛਾ।
ਪੂਰਾ ਰੌਲਾ ਪੈ ਗਿਆ ਸੀ, ਸੁਖਮਨ ਭਾਈ ਨੂੰ ਜੱਫਾ ਪੈ
ਕੋਈ ਉਦੋਂ ਕੋਈ ਲਾਈਵ ਨਹੀਂ ਸੀ ਚੱਲਦਾ ਹੁੰਦਾ
ਹਾਂ ਹਾਂ।
ਗਿਆ, ਜੱਫਾ ਪੈ ਗਿਆ।
ਕਿਤੇ, ਕੋਈ ਨਹੀਂ ਲਾਈਵ ਚੱਲਦਾ ਹੁੰਦਾ ਲਾਲਾ।
ਹੂੰ
ਤੇ ਜਦੋਂ ਉਹਨੂੰ ਜੱਫਾ ਪਿਆ ਨਾ, ਇੱਥੇ ਮਾੜੀ ਮੇਘੇ ਦੇ ਲਾਗੇ ਕਿਤੇ ਪਾਇਆ ਉਹਨੇ,
ਹਾਂਜੀ ਹਾਂਜੀ,
ਹੂੰ ਹੂੰ।
ਸ਼ਾਹ ਨੇ ਖਵਾਸਪੁਰੀਏ ਨੇ।
ਰੌਲਾ ਪੈ ਗਿਆ, ਸੁਖਮਨ ਭਾਈ ਨੂੰ ਜੱਫਾ ਪੈ ਗਿਆ ਜੀ।
ਚੱਲ ਸੁਖਮਨ ਨੂੰ ਜੱਫਾ ਪੈ ਗਿਆ, ਸੁਖਮਨ ਨੂੰ ਜਿੱਥੇ ਉਹੀ ਗੱਲਾਂ ਦੀਆਂ, ਸ਼ਾਹ ਨੇ ਪਾਇਆ, ਸ਼ਾਹ ਨੇ ਪਾਇਆ, ਪਤਾ ਪਤਾ ਨਹੀਂ ਇਦਾਂ ਹੀ ਆ ਕਿ
ਹੁਣ ਤੇ ਚਾਰ ਪੰਜ ਖਾ ਕੇ ਕਹਿ ਜਾਂਦੇ ਕੋਈ ਗੱਲ ਨਹੀਂ ਆ, ਨਹੀਂ ਠਾ ਭਾਈ ਇਦਾਂ ਹੀ ਆ ਨਾ, ਚਾਰ ਪੰਜ ਖਾ ਕੇ ਕਹਿ ਜਾਂਦੇ ਕੋਈ ਗੱਲ ਨਹੀਂ, ਪਰ ਇੱਧਰ ਜਿਹੜਾ ਕਿੱਦਾਂ ਦਾ ਬੰਦਾ ਹੋ ਜੀ ਜੱਫਾ ਪੈ ਗਿਆ ਤੇ
ਸੀਜ਼ਨ ਨਹੀਂ ਉਹਨੂੰ ਕਿਸੇ ਵੇਲੇ ਜੱਫਾ ਵੇਖੀਦਾ ਯਾਰ, ਸਹੀ ਗੱਲ ਆ, ਸਾਰਾ ਸੀਜ਼ਨ ਗਰਮੀਆਂ ਦਾ ਖੇਡਿਆ ਕਿਤੇ ਲਾ ਲਾ, ਗਿਣਤੀ ਦਾ ਇੱਕ ਅੱਧਾ ਜੱਫਾ ਕਿਸੇ ਵੇਲੇ ਉਹ ਵੀ ਨਹੀਂ ਹੁੰਦਾ ਲਾ ਲਾ, ਹਨਾ।
ਉਹ ਵੀ ਨਹੀਂ ਹੁੰਦਾ।
ਹਾਂ
ਬੜੀ ਤਗੜੀ ਗੱਲ ਆ ਬਾਬਾ ਜੀ। ਹਲੇ ਵੀ ਕੁਝ ਸੋਚ ਲੈ
ਹੂੰ।
ਗਾਉਣਾ ਸ਼ੁਰੂ ਕਰਨਾ ਤੂੰ
ਸੋਹਣਿਆ, ਮਨ ਸਮਝਾ ਲਈਏ ਹਨਾ, ਕਿੱਧਰੇ
ਕਿਧਰੇ ਗਾੜੀ ਸੁਣਾ ਜਾਂ ਟੱਪਾ ਨਾ
ਉਹ ਚੇਤਾ ਕਰ
ਜੱਗੂ,
ਵੀਡੀਓ ਵੀਡੀਓ
ਲੈਂਦੇ ਫਿਰ।
ਅਰਮਾਨ ਕੀ ਆ ਜ਼ਿੰਦਗੀ ਦੇ?
ਇਹ ਤਾਂ ਨਹੀਂ ਭਾਈ ਸੋਚਿਆ ਹਲੇ, ਮਾਂ ਕਿਰਪਾ ਹੀ ਆ ਮਹਾਰਾਜ ਦੀ, ਨੰਦ ਤੇ ਮੰਗੀ ਇਹਨੇ ਨੰਦਾਂ ਦੀਆਂ,
ਲਿਆ ਮੋਟਰਸਾਈਕਲ। ਹਾਂ
ਅੱਛਾ।
ਨੰਦ ਹੀ ਮੰਗੀ ਜਾਈਦੇ ਆ।
ਉੱਤੇ ਵੈਸੇ
ਇਹੋ ਚੀਜ਼ ਕਰੀਦੀ ਅਰਦਾਸ ਮਹਾਰਾਜ ਅੱਗੇ, ਦੁੱਖ ਸੁੱਖ ਉਹੀ ਆ ਨਾ ਭਾਈ, ਵੀ ਮਹਾਰਾਜ ਬਸ ਰਜ਼ਾ ਹੀ ਰੱਖੀ ਆਪਣੀ ਹਨਾ, ਉਹ ਹਿਰਦਾ ਬਖਸ਼ਦੀ ਵੀ ਸਹਿ ਲਈਏ ਨਾ ਭਾਈ, ਇੱਕ ਦੁੱਖ ਵੀ
ਹੂੰ
ਡਿੱਗਾ ਜਿਹਾ ਲਿਆਦਾ ਮੁੱਦਾ ਪੁੱਛਿਆ ਨਹੀਂ ਤੇ।
ਆ ਗਏ ਤੇ ਹਨਾ, ਫਿਰ ਤਾਨਾ ਨਾ ਮਾਰੀਏ ਮਾਲਕਾ, ਤੇ ਸੁੱਖ ਹੀ ਦਾ ਸ਼ੁਕਰਾਨਾ ਹੀ ਕਰੀਏ ਫਿਰ
ਹਾਂ ਤੇ ਉਹ ਬੰਦਾ ਕਿਸੇ ਨੂੰ ਤਾਨਾ ਨਹੀਂ ਮਾਰਦਾ ਹੁੰਦਾ ਜਿਹੜਾ ਆਪ ਇਹੋ ਜਿਹੇ ਹਾਲਾਤਾਂ 'ਚ ਲੰਘਿਆ ਹੋਵੇ,
ਬਸ।
ਹੂੰ
ਜਿਹਨੇ ਸਾਰਾ ਕੁਝ ਵੇਖਿਆ ਹੋਵੇ ਨਾ ਪਿੱਛੇ 10-12 ਸਾਲਾਂ 'ਚ,
ਆਹੋ ਜਿੱਦਾਂ ਹੁਣ ਮੰਨ ਲਾ ਟਾਈਮ ਕਿ ਟਾਈਮ ਉੱਦਾਂ ਦਾ ਮੰਨ ਲਾ ਕੋਈ ਦੁੱਖ ਵੀ ਆ ਜਾਂਦਾ ਬੰਦੇ ਦੇ,
ਉਹ ਬੰਦਾ ਤਗੜਾ ਹੋਵੇ, ਕਦੀ ਕਿਸੇ ਨੂੰ ਤਾਨਾ ਨਹੀਂ ਮਾਰਦਾ, ਉਹਨੂੰ ਪਤਾ ਹੁੰਦਾ ਵੀ ਗਰੀਬੀ ਕੀ ਆ,
ਬਸ
ਹੂੰ
ਜਾਂ ਜਿਹਨੂੰ ਠੋਕਰਾਂ ਵੱਜੀਆਂ ਹੋਵੇ।
ਨਾਲੇ ਤੇ ਨਗਰ ਨੂੰ ਬਹੁਤ ਵੱਡੀ ਬਖਸ਼ਿਸ਼
ਬਸ ਆਹ ਦੂਜਾ ਕੰਮ ਪਾ ਲੈਂਦੇ।
ਗੁਰਵਿੰਦਰ
ਗੁਰੂ ਅਰਜਨ ਦੇਵ ਪਾਤਸ਼ਾਹ ਦੀ। ਮਹਾਰਾਜ ਨੇ ਉਦੋਂ ਜਦੋਂ ਮਾਤ ਸੁੱਖਾ ਜੀ ਚੂਰੀ ਲੈ ਗਿਆ ਸੀ ਨਾ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਕੋਲ, ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਬਚਨ ਕੀਤਾ ਵੀ ਇਹ ਨਗਰ ਦੇ ਵਿੱਚੋਂ ਤਗੜੇ ਤੋਂ ਤਗੜੇ ਮੱਲ ਉੱਠਿਆ ਕਰਨਗੇ।
ਹੂੰ ਹੂੰ। ਹਾਂਜੀ।
ਬਹਾਦਰ ਬਾਬਾ ਬਿਧੀ ਚੰਦ ਜੀ ਜਿਸ ਵੇਲੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਕੋਲ ਆਏ ਸੀ ਤੇ ਕਹਿੰਦੇ ਸੀ ਆਪ ਜੀ ਦੇ ਅੰਸ਼ ਦੇ ਵਿੱਚੋਂ ਵੀ ਤਗੜੇ ਤਗੜੇ ਮੱਲ ਉੱਠਿਆ ਕਰਨਗੇ।
ਹੂੰ ਹੂੰ
ਸੁਰ ਸਿੰਘ ਨੂੰ ਵਾਰ ਤੇ ਇਹ ਨਗਰ ਚੋਹਲੇ ਨੂੰ ਵਾਰ ਬਹੁਤ ਤਗੜਾ ਵਾ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ।
ਹੂੰ
ਨਾਲ ਉਹਨਾਂ ਨੇ ਇਹ ਵੀ ਕਿਹਾ ਸੀ ਨਾ ਮੇਰੇ ਖਿਆਲ ਵੀ ਹੰਕਾਰ ਨਾ ਕਰਨ ਤੇ ਫਿਰ ਚੜੀ ਜਾਣਗੇ ਤੇ ਲੱਥੀ ਜਾਣਗੇ।
ਹਾਂਜੀ ਹਾਂਜੀ, ਹੰਕਾਰ ਨਾ ਕਰਨਾ,
ਇੱਕ ਗੱਲ ਦੱਸ ਜਿਹੜੀ ਸੁਰ ਸਿੰਘ ਕੇ ਬਾਬੇ ਹੋਰ ਕਹੀ ਸੀ, ਪਲੇਅਰਾਂ ਨੇ ਕਿੱਥੋਂ ਡਿੱਗਣਾ ਕਿੱਦਾਂ, ਉਹੀ ਦੱਸ ਦੇ।
ਹੂੰ
ਹੰਕਾਰ ਤੋਂ
ਸਾਰੇ ਬੰਨੇ
ਹੂੰ।
ਗੁਰੂ
ਆਪਣੇ
ਇੱਕ ਉਹ ਚੀਜ਼ ਦੱਸ ਦੇ
ਅਰਜਨ ਦੇਵ
ਚੋਲੇ 'ਚ
ਵੀ
ਪਾਤਸ਼ਾਹ ਜੀ ਨੇ ਕਿਹਾ ਹੰਕਾਰ ਤੋਂ ਡਿੱਗਣਗੇ ਹੀ ਡਿੱਗਣਗੇ।
ਹਾਂ, ਕਿਉਂਕਿ ਉੱਥੇ ਨਾਨਕੇ ਇਹਨਾਂ ਦੇ
ਚੜੀ ਜਾਣਗੇ ਤੇ ਲੱਥੀ ਜਾਣਗੇ।
ਅੱਛਾ
ਮਾਮਾ ਤਾਬਾ ਸੁਰ ਸਿੰਘ ਹੀ ਆ ਮਾਮਾ ਮੇਰਾ
ਇਤਿਹਾਸ ਨੂੰ ਪਤਾ।
ਹਾਂ
ਹਾਂ
ਸਕਾ,
ਅੱਛਾ।
ਹਾਂ, ਉਹ ਕਹਿੰਦਾ ਜੇ ਸੁਰ ਸਿੰਘ ਜਾਣਗੇ ਨਾ ਪਲੇਅਰ ਜਾਣਗੇ ਗੋਡਿਆਂ ਤੋਂ,
ਸਗਾ ਮਾਮਾ।
ਗੋਡਿਆਂ ਤੋਂ ਜਾਣਗੇ। ਮਾਮਾ ਜੀ ਦੇ ਗੋਡੇ ਨਾ ਦੱਸਦੇ ਆ ਵੀ ਨਾਨਾ ਜੀ ਵੀ ਆਪੇ ਗੋਡਾ ਨਿਕਲ ਜਾਂਦਾ ਸੀ ਤੇ ਆਪ ਹੀ ਪਾ ਲੈਂਦੇ ਸੀ।
ਹੂੰ ਹੂੰ।
ਬਜ਼ੁਰਗ ਦੱਸਦੇ ਵੱਡੇ ਨਾਨਾ ਜੀ।
ਇਹ ਜੇ ਚੜ੍ਹਨਾ ਇਹ
ਤਾਬੇ ਭਲਵਾਨ ਦਾ।
ਹਾਂਜੀ, ਆਪੇ ਗੋਡਾ ਨਿਕਲ ਜਾਂਦਾ ਸੀ।
ਉਤਰਨਾ ਹੀ ਆ ਨਾ, ਦੱਸਿਆ ਮਹਾਰਾਜ ਨੇ ਕਿਰਪਾ ਹੈ ਫਿਰ ਸਮਝ ਗਿਆ।
ਫਿਰ ਬਾਬੇ ਸੁਰ ਸਿੰਘ ਵਾਲਿਆਂ ਕੋਲ ਬਾਬੇ ਦਇਆ ਸਿੰਘ ਹੋਣੀ ਉਦੋਂ ਹੈਗੇ ਸੀ, ਫਿਰ ਉਹਨਾਂ ਨੇ ਬਚਨ ਕੀਤਾ, ਥਾਪੜਾ ਦੇ ਕੇ ਕਹਿੰਦੇ ਸੀ ਜਾ ਸ਼ੇਰਾ ਕੁਛ ਨਹੀਂ ਹੁੰਦਾ।
ਹੂੰ ਹੂੰ ਹੂੰ।
ਸਹੀ ਗੱਲ।
ਖੇਡ ਮਲ ਜਾਵੇ।
ਸੁਰ ਸਿੰਘ ਨੂੰ ਬਹੁਤ ਵੱਡਾ ਵਾਰ ਆ ਬਾਬਾ, ਉੱਠਦੇ ਬਹੁਤ ਪਲੇਅਰ ਉੱਠਦੇ, ਪਰ
ਹੂੰ।
ਟਾਪ ਟਾਪ।
ਰੇਡਰ ਉੱਠਦੇ ਜ਼ਿਆਦਾ ਵੇਖੇ ਮੈਂ, ਰੇਡਰ ਹੀ ਉੱਠੀ ਜਾਂਦੇ ਨਾ ਭਾਜੀ।
ਬਖਸ਼ਿਸ਼ਾਂ ਹੀ ਬੜੀਆਂ ਕੀਤੀਆਂ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸੁਰ ਸਿੰਘ ਨਗਰ ਨੂੰ, ਬਾਬਾ ਬਿਧੀ ਚੰਦ ਜੀ ਨੂੰ, ਇੱਥੇ ਚੋਹਲੇ ਨਗਰ ਨੂੰ।
ਹੂੰ।
ਮੈਂ ਤੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਆਪ ਜੀ ਦੇ ਚੈਨਲ ਰਾਹੀਂ ਵੀ ਸੰਗਤ ਜੀ ਜਿੰਨਾ ਵੀ ਹੋ ਜਾਂਦਾ ਨਾ ਇਹ ਨਗਰ ਦੇ ਦਰਸ਼ਨ ਕਰੋ ਮਹਾਰਾਜ ਦੇ ਦਰਬਾਰਾਂ ਦੇ।
ਬਹੁਤ ਜ਼ਿਆਦਾ।
ਹੂੰ।
ਸਹੀ ਆ,
ਫਿਰ ਜਿਹੜਾ ਬਾਹਰੋਂ ਆ ਗਏ ਸੱਚੇ ਮਨੋਂ, ਸਾਡੇ ਤੁਸੀਂ ਮੰਨੋਗੇ ਨਾ, ਸਾਡੇ ਇੱਥੇ ਜਿਹੜੇ ਭਈਏ ਨਾ ਆਏ,
ਹਾਂਜੀ ਹਾਂਜੀ, ਸੱਚੋ ਮਨੋਂ।
ਹੂੰ ਹੂੰ।
ਲੋਕ ਟਾਇਲ ਦਾ ਕੰਮ ਕਰਦੇ ਜਾਂ ਦੂਜਾ ਕੋਈ ਕੰਮ ਕਰਦੇ, ਟੂਟੀਆਂ ਦਾ ਕੰਮ ਕਰਦੇ, ਉਹਨਾਂ ਨੇ ਆਪਦੀਆਂ ਜਗ੍ਹਾ ਲੈ ਕੇ ਆਪਦੇ ਘਰ ਪਾ ਲਏ ਉਹਨਾਂ ਨੇ। ਵੀ ਇੰਨੀ ਮਹਾਰਾਜ ਦਾ ਵਾਰ ਆ ਵੀ ਬਾਹਰੋਂ ਆ ਕੇ ਵੀ ਜਿਹੜਾ ਸੱਚੇ ਮਨ ਨਾਲ ਮਿਹਨਤ ਕਰੂਗਾ।
ਸਹੀ ਗੱਲ ਆ।
ਸਾਡੇ ਜਿੰਨੇ ਇੱਥੇ ਟੌਪ ਦੇ ਦੁਕਾਨਦਾਰ ਆ,
ਹੂੰ ਹੂੰ।
ਸਾਰੇ ਬਾਹਰਲੇ ਪਿੰਡਾਂ ਦੇ ਆ
ਬਾਹਰਲੇ ਪਿੰਡਾਂ ਚੋਂ ਆਏ ਉੱਠ ਕੇ
ਹਾਂਜੀ ਹਾਂਜੀ।
ਜਿੰਨੇ ਬਾਜ਼ਾਰ ਚ ਆ ਨਾ ਸਾਰੇ,
ਹੂੰ।
ਉਹਨਾਂ ਨੇ।
ਕੋਈ ਘੜਕੇ ਦਾ, ਕੋਈ ਪੱਖੋਪੁਰ ਦਾ, ਰਤੋ ਦਾ,
ਹਾਂ, ਤੇ ਇੰਨੀ ਮਹਾਰਾਜ ਨੇ ਤਰੱਕੀ ਬਖਸ਼ੀ ਆ ਨਾ, ਲਾ ਲਓ ਵੀ ਲਾ ਲਓ ਆਪਣੇ ਜੋ ਸੇਮੇ ਸ਼ਾਹ ਹੋਣੀ ਲਾ ਲਓ, ਉਹਨਾਂ ਤੋਂ ਲੈ ਕੇ
ਅੱਛਾ।
ਸਾਰੇ ਆਵੇ ਆਪਣੇ ਆ ਲਾਗੇ ਜੱਸੇ ਨਹੀਂ ਭਾਈ।
ਲਾ ਲਓ ਜਿੰਨੇ ਵੀ ਲਾ ਲਓ, ਮਤਲਬ ਵਧੀਆ ਵੀ, ਮਤਲਬ ਜਿਹੜਾ ਵੀ ਆ ਕੇ ਕੋਈ ਕਾਰੋਬਾਰ ਕਰਦਾ ਨਾ, ਮਹਾਰਾਜ ਕਿਰਪਾ ਕਰਦਾ। ਉਹਨਾਂ ਸਭ ਭਈਆਂ ਨੇ ਆਪਦੇ ਘਰ ਲੈ ਲਈ ਯਾਰ, ਆਪਦੇ
ਕਰ ਲਿਆ।
ਭਈਆਂ ਨੇ ਨਗਦ ਪੈਸੇ ਦਿੱਤੇ ਉਹਨਾਂ ਨੇ ਤੇ ਆਪਣੇ ਬਾਜੂ ਭਾਣ ਘਰ ਦਿੱਤਾ, ਨਗਦ ਪੈਸੇ ਦਿੱਤੇ ਉਹਨਾਂ ਨੇ ਆਪਣੀ 80 ਲੱਖ ਰੁਪਈਆ।
ਉਹਨਾਂ ਨੇ ਆਪਦਾ ਸਾਰਾ ਸਾਰਾ ਪਰਿਵਾਰ ਸੱਦ ਲਿਆ ਲਾ ਲਓ ਇੱਥੇ।
ਆਹ ਵੇਖ ਲਓ ਭਈਆਂ ਨੇ,
ਹਾਂ, ਵੇਖ ਲਓ ਕਾਰਖਾਨਾ ਉਹਨਾਂ ਦਾ ਆਪਦਾ, ਸਬਜ਼ੀ ਦੀ ਦੁਕਾਨ ਲਾ ਲਓ ਵੀ ਇਹ ਜਿਹਨੇ ਨੇ ਕਮਾਈ ਕਰਨੀ ਆ, ਉਹਨਾਂ ਨੇ ਰੇਹੜੀਆਂ ਤੋਂ ਕਮਾਈ
ਆਹ ਖਾਣਾ ਵੇਖ ਲਓ। ਕਮਾਈ ਜਿਹਨੇ ਕਰਨੀ ਉਹਨੇ ਇੱਥੇ ਕਰ ਲੈਣੀ, ਜਿਹਨੇ ਮੇਰੇ ਵਰਗੇ ਨੇ
ਰੇਹੜੀਆਂ ਤੋਂ ਕਰ ਲੈਣੀ।
ਕਰ ਲੈਣੀ ਆ।
ਮੇਰੇ ਵਰਗੇ ਨਹੀਂ ਕਰਨੀ, ਉਹਨੇ ਬਾਹਰ ਵੀ ਨਹੀਂ ਕਰਨੀ।
ਸਾਡੇ ਇਕੱਲੇ ਗੋਲ ਗੱਪਿਆਂ ਦੀਆਂ ਹੀ ਰੇਹੜੀਆਂ ਲਾ ਲਓ, ਇੱਥੇ 7 ਤੋਂ 8 ਰੇਹੜੀਆਂ ਹੋਣੀਆਂ ਗੋਲ ਗੱਪਿਆਂ ਦੀਆਂ ਜਿਹੜੀਆਂ
ਸਹੀ ਗੱਲ ਆ।
ਹੂੰ।
ਪ੍ਰਵਾਸੀਆਂ ਦੀਆਂ ਵਾ। ਪੰਜਾਬੀਆਂ ਦੀਆਂ ਜਿਹੜੀਆਂ ਆਪਣੀਆਂ ਉਹ ਦੋ ਚਾਰ ਹੀ ਆ, ਤੇ ਪ੍ਰਵਾਸੀਆਂ ਦੀਆਂ 6 ਤੋਂ 7
ਹੂੰ।
ਅਸੀਂ ਸ਼ਰਮ ਕਰਦੇ ਭਾਜੀ
6 ਤੋਂ 7।
ਰੇਹੜੀਆਂ ਇਕੱਲੇ।
ਕੰਮ ਕਰਨ ਲੱਗੇ ਇੱਥੇ ਸੱਚ ਜੇ, ਸਾਨੂੰ ਸ਼ਰਮ ਆਉਂਦੀ ਆ।
ਹਾਂ ਹਾਂਜੀ।